ਲੈ ਵੀ ਮਿੱਤਰੋ, ਕਹਿੰਦੇ ਮੁੰਨੀ ਬਦਨਾਮ ਹੋਈ ਡਾਰਲਿੰਗ ਤੇਰੇ ਲਈ। ਇੱਥੇ ਮੁੰਨੀ ਨਹੀਂ, ਮਾਪਿਆਂ ਨੇ ਮੁੰਡੇ ਦਾ ਨਾਮ ਰੱਖਿਆ ਸੀ ਮੁੰਨਾ, ਤੇ ਮੁੰਡੇ ਨੂੰ ਮੁੰਡੇ ਦੇ ਨਾਲ ਪਿਆਰ ਹੋ ਗਿਆ। ਮੁੰਡੇ ਨੇ ਆਪਦਾ ਜੈਂਡਰ ਚੇਂਜ ਕਰਾ ਲਿਆ, ਮੁੰਨੇ ਤੋਂ ਬਣ ਗਿਆ ਮੁੰਨੀ। ਤੇ ਹੁਣ ਮੁੰਨੀ ਦੀ ਜਿਹੜੀ ਜ਼ਿੰਦਗੀ ਆ ਉਹ ਦੁਬਿਧਾ ਦੇ ਵਿੱਚ ਫਸੀ ਹੋਈ ਆ, ਕਿਉਂਕਿ ਜਿਹਨੂੰ ਪਿਆਰ ਕੀਤਾ ਸੀ ਉਹਦਾ ਨਾਮ ਸੀ ਮੁੰਡੇ ਦਾ ਤਾਰਾ, ਪਰ ਉਹ ਚੰਦ ਕਿਤੇ ਹੋਰ ਚੜਾ ਗਿਆ। ਉਸੇ ਮੁੰਨੀ ਤੇ ਤਾਰੇ ਨਾਲ ਤੁਹਾਡੀ ਮੁਲਾਕਾਤ ਮੈਂ ਕਰਵਾਉਂਗਾ। ਆ ਜਾ ਬਾਈ, ਲਿਆਓ, ਖੜੇ ਹੋ ਜਾਓ ਬਾਈ, ਖੜੇ ਹੋ ਕੇ ਗੱਲਬਾਤ ਅਸੀਂ ਕਰਦੇ ਹੁੰਦੇ ਆ। ਇਹ ਆਹੋ ਮੈਂ ਹੁਣ ਇਹਨਾਂ ਨੂੰ ਇਹ ਕਹਾਂ ਵੀ ਉਹ ਜੋੜੀ ਆ ਜਾਂ ਇਹ ਜੋੜਾ, ਇਹਨਾਂ ਦੇ ਵਿੱਚੋਂ ਇਹ ਖੜਾ ਮੁੰਡਾ ਜਿਹੜਾ, ਇਹਦਾ ਨਾਮ ਹੈ ਤਾਰਾ, ਪਿੰਡ ਦੇ ਰਹਿਣ ਵਾਲਾ ਹੈ ਤਾਰਾ, ਤੇ ਇਹਦਾ ਨਾਮ ਸੀ ਮੁੰਨਾ, ਸ਼ਹਿਰ ਦੇ ਰਹਿਣ ਵਾਲਾ ਇਹ ਸੀ ਮੁੰਨਾ। ਪਰ ਇਹਨੇ ਆ ਸਾਰਾ ਕੁਝ ਜਿਹੜਾ ਤੁਸੀਂ ਦੇਖ ਰਹੇ ਹੋ, ਇਹ ਇੱਕ ਜਿਹੜਾ ਨਾਰੀ ਦਾ ਸਰੀਰ ਹੈ, ਪਰ ਇਹ ਸਾਰਾ ਕੁਝ ਚੇਂਜ ਕਰਾਇਆ ਗਿਆ। ਪਰ ਮਾਮਲਾ ਬਣਦਾ ਕਿਵੇਂ ਆ, ਇਹ ਤੁਹਾਡੇ ਧਿਆਨ ਦੇ ਵਿੱਚ ਐਉਂ ਕਰਕੇ ਸੁਣਾਵਾਂਗੇ ਜੀ। ਨਹੀਂ ਫਿਰ ਇਹ ਜਿਹੜਾ ਵੇਖੋ, ਠੀਕ ਆ, ਅਸੀਂ ਮੰਨਦੇ ਆ, ਵੇਖੋ ਇਹਨਾਂ ਨੇ ਸਰਜਰੀਆਂ ਕਰਾਈਆਂ, ਲੰਮਾ ਟਾਈਮ ਲੱਗਿਆ, ਕਿਉਂਕਿ ਇਹ ਚੀਜ਼ਾਂ ਤੇ ਲੱਗਦਾ, ਠੀਕ ਆ। ਪਰ ਹੁਣ ਤੁਸੀਂ ਦੇਖੋਗੇ, ਇਹ ਮੇਰੀਆਂ ਅੱਖਾਂ ਨੂੰ ਵੀ ਯਕੀਨ ਨਹੀਂ ਹੋ ਰਿਹਾ ਕਿ ਇਹ ਮੁੰਡਾ ਇਹ ਸੱਚਮੁੱਚ ਕੁੜੀ ਬਣ ਗਿਆ। ਤੇ ਹਰ ਚੀਜ਼ ਇਹਦੇ ਵੇਖ ਲਓ ਲੱਗੀ ਹੋਈ ਆ, ਉਂਗਲਾਂ ਤੇ ਨਹੁੰ ਪਾਲਸ, ਠੀਕ ਆ, ਤੇ ਪਾਇਆ ਹੋਇਆ ਬੈਗ, ਹਰ ਚੀਜ਼, ਤੇ ਵਾਲਾਂ ਦੇ ਵਿੱਚ ਟੰਗਿਆ ਹੋਇਆ ਫੁੱਲ, ਠੀਕ ਆ, ਬਿਲਕੁਲ ਮੁੰਨੇ ਤੋਂ ਇਹ ਮੁੰਨੀ ਬਣ ਗਿਆ, ਤੁਹਾਡੇ ਸਾਰਿਆਂ ਦੇ ਸਾਹਮਣੇ ਆ। ਤੇ ਤਾਰਾ ਇਹ ਉਹ ਸ਼ਖਸ ਆ ਜਿਹਨੇ ਬਿਲਕੁਲ ਇਹਦੇ ਤੇ ਪੂਰਾ ਪ੍ਰੈਸ਼ਰ ਪਾਇਆ ਵੀ ਤੂੰ ਆਖਰਕਾਰ ਜੇ ਕੁੜੀ ਬਣ ਜਾਣਾ ਤੇ ਮੈਂ ਤੇਰੇ ਨਾਲ ਜਿਹੜੀ ਮੈਰਿਜ ਆ ਉਹ ਕਰਵਾ ਲਵਾਂਗਾ। ਇਹੀ ਗੱਲ ਹੋਈ ਸੀ ਤਾਰਾ ਸਿੰਘ? ਇਹ ਗੱਲ ਹੋਈ। ਆਵਾਜ਼ ਤੇਰੀ ਬਿਲਕੁਲ ਕੁੜੀਆਂ ਵਰਗੀ ਆ। ਵੇਖੋ ਤੁਸੀਂ ਮੰਨ ਲਓਗੇ, ਮੈਂ ਤਾਂ ਇਹ ਮੰਨਣ ਚਾਹੁੰਦਾ ਨਹੀਂ ਵੀ ਇਹ ਮੁੰਡਾ ਹੋਊਗਾ, ਪਰ ਇਹ ਕਹਿੰਦਾ ਮੈਂ ਮੁੰਡਾ ਸੀ। ਮੰਨਣ 'ਚ ਹੀ ਨਹੀਂ ਆਉਂਦਾ ਇਹ ਚੀਜ਼ ਵੇਖ ਕੇ।
ਬਾਈ ਤੈਨੂੰ ਮੰਨਣ ਚ ਆਵੇ ਚਾਹੇ ਨਾ ਆਵੇ, ਠੀਕ ਹੈ, ਉਹ ਪੈਰ ਤੋਂ ਲੈ ਕੇ, ਉਹ ਨਹੁੰ ਤੋਂ ਲੈ ਕੇ ਇੱਥੋਂ ਤੂੰ ਸਾਰਾ ਦੇਖ ਲੈ, ਇੱਥੋਂ ਤੱਕ, ਇੱਥੋਂ ਤੱਕ ਪੱਚ ਲੱਗੇ ਆ, ਠੀਕ ਹੈ।
ਹਾਂ, ਪੱਚ ਦਾ ਮਤਲਬ ਕੀ ਆ? ਆਹ ਗਲ 'ਚ ਕੀ ਲੱਗਿਆ?
ਆ ਇੱਥੋਂ ਰਗ ਵੀ ਵਢਾਈ ਆ ਇਹਦੇ ਪਿੱਛੇ ਮੈਂ।
ਨਹੀਂ, ਰਗ ਜਦੋਂ ਰਗ ਵੱਢੀ ਜਾਵੇ ਫਿਰ ਤਾਂ ਗੇਮ ਖਤਮ ਆ।
ਉਹ ਭਰਾਵਾ ਬਦਲਾਈ ਐ, ਵਢਾਈ ਨਹੀਂ, ਬਦਲਾਈ ਐ।
ਨਹੀਂ, ਇਹਨੂੰ ਕੀ ਹੋਇਆ ਰਗ ਨੂੰ, ਕੀ ਆਵਾਜ਼ ਚੇਂਜ ਕੀਤੀ
ਇਹਨੇ? ਹਾਂ ਹਾਂ, ਇਹਨੇ ਮੈਨੂੰ ਕਿਹਾ ਵੀ ਕੁੜੀਆਂ ਵਾਲੀ ਆਵਾਜ਼ ਵੀ ਚਾਹੀਦੀ ਐ, ਫੇਰ ਹੀ ਫੀਲ ਆਊਗਾ। ਤੇ ਮੈਂ ਕਿਹਾ ਲੈ ਤੇਰੇ ਪਿੱਛੇ ਆ ਵੀ ਕਰ ਦਾਂਗੇ।
ਕਿਉਂ ਤਾਰਿਆ?
ਸਹੀ ਆ।
ਤੂੰ ਕਿਹਾ ਸੀ ਇਹਨੂੰ ਵੀ ਆਵਾਜ਼ ਵੀ ਬਦਲਣੀ ਆ?
ਮੈਂ ਜਿਹੜਾ ਕੁਝ ਕਿਹਾ ਇਹਨੇ, ਉਹ ਸਾਰਾ ਕੁਝ ਸਹੀ ਆ।
ਹੁਣ ਰੌਲਾ ਫਿਰ ਪੈ ਗਿਆ, ਆਖਰਕਾਰ ਮੁੰਨੇ ਤੋਂ ਮੁੰਨੀ ਬਣਨ ਦੀ ਇਹ ਕਹਾਣੀ ਸ਼ੁਰੂ ਕਿਵੇਂ ਹੁੰਦੀ ਆ?
ਬਈ ਅਸੀਂ ਤਾਂ ਇਕੱਠੇ ਪੜ੍ਹਦੇ ਹੁੰਦੇ ਸੀਗੇ, ਠੀਕ ਹੈ। ਜਦੋਂ ਅਸੀਂ ਹੋਸਟਲ ਦੇ ਵਿੱਚ ਗਏ ਦੋਨੇ ਜਾਣੇ, ਸਾਡੀ ਇਕੱਠਿਆਂ ਦੀ ਯਾਰੀ ਪੈ ਗਈ। ਜਦੋਂ ਯਾਰੀ ਪੈ ਗਈ, ਠੀਕ ਹੈ, ਆਪਸ 'ਚ ਅਸੀਂ ਗੱਲਾਂ ਬਾਤਾਂ ਵਾਹਵਾ ਸ਼ੇਅਰ ਕਰਨ ਲੱਗ ਗਏ। ਉਸ ਤੋਂ ਬਾਅਦ ਖਰਚਾ ਬਚਾਉਣ ਪਿੱਛੇ ਅਸੀਂ ਦੋਨਾਂ ਨੇ ਇੱਕ ਇਕੱਠਾ ਹੀ ਰੂਮ ਲੈ ਲਿਆ। ਅਸੀਂ ਇਕੱਠੇ ਪਹਿਲਾਂ ਅੱਡੋ ਅੱਡ ਹੀ ਰਹਿੰਦੇ ਸੀ, ਜਦੋਂ ਤੱਕ ਜਾਣਦੇ ਨਹੀਂ ਸੀ।
ਪਹਿਲਾਂ ਅੱਡੋ ਅੱਡ ਰਹਿੰਦੇ ਸੀ?
ਜਦੋਂ ਜਾਣ ਪਛਾਣ ਬਣ ਗਈ, ਇਕੱਠੇ ਰਹਿਣੇ ਲੱਗ ਗਏ। ਜਦੋਂ ਇਕੱਠੇ ਰਹਿਣੇ ਲੱਗ ਗਏ ਤੇ ਆਪਸ ਦੇ ਵਿੱਚ ਬਸ ਗੱਲਾਂ ਬਾਤਾਂ ਹੋਣ ਲੱਗ ਗਈਆਂ, ਥੋੜਾ ਦੁੱਖ ਸੁੱਖ ਸਾਂਝਾ ਕਰਨ ਲੱਗ ਗਿਆ। ਕਿਉਂ ਇਹ ਪਿੰਡ ਤੋਂ ਆਇਆ ਸੀ, ਮੈਂ ਸ਼ਹਿਰ ਤੋਂ ਗਿਆ ਸੀ।
ਕਿਉਂ ਤਾਰੇ?
ਸਹੀ ਹੈ ਜਮਾਂ।
ਅੱਛਾ, ਦੋਨਾਂ ਦੀ ਮੁਲਾਕਾਤ ਕਾਲਜ 'ਚ ਹੋਈ ਸੀ?
ਸਾਡਾ ਖਰਚਾ ਬਾਹਰ ਬਾਹਲਾ ਹੋ ਜਾਂਦਾ ਸੀ ਬਈ ਰੋਟੀ ਪਾਣੀ ਦਾ। ਤੇ ਹੋਸਟਲ 'ਚ ਰੋਟੀ ਲੱਗੀ ਸੀ ਜਿਹੜੀ, ਉਹ ਸਹੀ ਨਹੀਂ ਬਣਦੀ ਸੀ। ਤੇ ਜਦੋਂ ਅਸੀਂ ਇਕੱਠੇ ਰਹਿਣ ਲੱਗ ਗਏ, ਫਿਰ ਐਂ ਹੋ ਗਿਆ ਵੀ ਅੱਧਾ ਕੰਮ ਇਹ ਕਰ ਲਿਆ ਕਰੂ, ਅੱਧਾ ਮੈਂ ਕਰ ਲਿਆ ਕਰੂੰਗਾ।
ਕਮਰਾ ਇੱਕੋ ਲੈ ਲਿਆ?
ਤਾਂ ਹੀ ਇਕੱਠਾ ਲੈ ਲਿਆ ਕਮਰਾ।
ਇਕੱਠਾ ਲੈ ਲਿਆ। ਜਿੱਥੋਂ ਇਹ ਕਹਾਣੀ ਹੁੰਦੀ ਆ, ਉਹ ਕਮਰਾ ਜਿਹਨੇ ਉਹ ਸੰਤਾਪ ਹੰਢਾਇਆ ਇਹਨਾਂ ਦੀ ਪਿਆਰ ਦਾ, ਇਹ ਰੂਹਾਂ ਦਾ ਪਿਆਰ ਸੀ ਜਾਂ ਇਹ ਜਜ਼ਬਾਤੀ ਪਿਆਰ ਸੀ, ਇਹ ਕੀ ਪਿਆਰ ਸੀ, ਇਹ ਤੁਹਾਨੂੰ ਕਹਾਣੀ ਦੇ ਐਂਡ ਤੇ ਪਤਾ ਲੱਗੂਗਾ।
ਹਾਂ।
ਅੱਛਾ, ਫਿਰ ਕਹਾਣੀ ਕਿਵੇਂ ਸ਼ੁਰੂ ਹੋਈ? ਰੂਮ ਲੈ ਲਿਆ।
ਉਹ ਵੀਰੇ ਐ ਹੁੰਦਾ ਨਾ, ਪੀਜੀ ਦੇ ਵਿੱਚ ਜਿਹੜਾ ਬੈੱਡ ਹੁੰਦਾ ਉਹਦਾ ਵੀ ਖਰਚਾ ਪੈਂਦਾ। ਪਹਿਲਾਂ ਸਾਡੇ ਕੋਲੇ ਬਈ ਦੋ ਬੈੱਡ ਸੀ, ਠੀਕ ਹੈ। ਫਿਰ ਅਸੀਂ ਆਖਿਆ ਬਈ ਇੱਕੋ ਹੀ ਲੈ ਲੈਣੇ ਆ, ਫਿਰ ਅਸੀਂ ਡਬਲ ਬੈੱਡ ਕਰਾ ਲਿਆ ਇਕੱਠੇ, ਠੀਕ ਹੈ। ਉਹਦਾ ਖਰਚਾ ਸਾਨੂੰ ਘੱਟ ਪੈ ਗਿਆ। ਉਦੋਂ ਬਾਅਦ ਫਿਰ ਹੌਲੀ ਹੌਲੀ ਕਰਦੇ ਕਰਾਉਂਦੇ ਅਸੀਂ ਪਹਿਲਾਂ ਝਾੜੂ ਪੋਚਾ ਕਰ ਲੈਂਦੇ ਹੁੰਦੇ ਸੀ ਬਈ, ਆਹ ਝਾੜੂ ਲਾਉਂਦਾ ਸੀ, ਮੈਂ ਪੋਚਾ ਲਾ ਲੈਂਦਾ ਸੀ, ਠੀਕ ਹੈ। ਉਦੋਂ ਬਾਅਦ ਕਿਆ ਹੋਇਆ, ਮੈਂ ਆਖਿਆ, ਮੈਂ ਕਿਹਾ ਐ ਤਾਂ ਮਨਾ ਗੱਲ ਨਹੀਂ ਬਣਦੀ, ਖਰਚਾ ਹੀ ਬੜਾ ਹੋ ਜਾਂਦਾ ਆਪਣਾ ਬਾਹਰ।
ਇਹ ਰੋਟੀ ਦਾ ਇਹਨੇ ਕਿਹਾ ਸੀ ਤੈਨੂੰ ਵੀ ਖਰਚਾ ਹੁੰਦਾ?
ਹਾਂ, ਰੋਟੀ ਪਾਣੀ ਦਾ ਨਾ ਮੈਂ ਕਿਹਾ ਸੀ, ਕਿਉਂਕਿ ਐਕਚੁਅਲ ਦੇ ਵਿੱਚ ਇਹ ਵਿਚਾਰਾ, ਇਹਨਾਂ ਦੇ ਜਿਹੜੇ ਪਿੱਛੋਂ ਘਰ ਦੇ ਆ ਉਹ ਠੀਕ ਠਾਕ ਆ, ਬਾਹਲੇ ਤਕੜੇ ਹੈ ਨਹੀਂਗੇ।
ਇਹੀ ਗੱਲ ਆ ਤਾਰਿਆ?
ਹਾਂ, ਸਹੀ ਹੈ।
ਪੱਕੀ ਗੱਲ ਆ?
ਪੱਕੀ ਗੱਲ।
ਪੱਕੀ ਗੱਲ ਆ, ਕਿਉਂਕਿ ਆਪਣਾ ਪੁੱਛਣਾ ਹਰ ਸਵਾਲ ਤੇ ਹਰ ਪੁਆਇੰਟ ਤੇ ਗੱਲ ਪੁੱਛਣੀ ਚਾਹੀਦੀ ਆ। ਮੈਂ ਨਹੀਂ ਚਾਹੁੰਦਾ ਕਿਸੇ ਨਾਲ ਬੇਇਨਸਾਫੀ ਹੋਵੇ ਜੀ।
ਉੱਥੋਂ ਖੜਾ ਹੋਇਆ, ਪੁੱਛ ਤਾਂ ਸਹੀ ਮਾੜਾ ਜਿਹਾ।
ਉਦੋਂ ਬਾਅਦ ਖਰਚਾ ਸਾਡਾ ਰੋਟੀ ਦਾ ਆ ਜਾਂਦਾ ਸੀ ਘੱਟੋ ਘੱਟ 7-8 ਹਜ਼ਾਰ ਦੋਨਾਂ ਦਾ। ਜਦੋਂ ਆਪਾਂ ਨਾ, ਪੈਗ ਦਾ ਨਾ, ਪੈਗ ਪੁੱਗ ਨਹੀਂ ਆਪਾਂ ਕਦੇ ਲਾਇਆ।
ਪੈਗ ਪੁੱਗ ਵੀ ਲਾਉਂਦੇ ਸੀ?
ਉਦੋਂ ਬਾਅਦ ਰੋਟੀ ਪਾਣੀ ਦਾ ਖਰਚਾ ਇੰਨਾ ਆ ਗਿਆ, ਮੈਂ ਆਖਿਆ ਤਾਰਿਆ ਆਪਾਂ ਇੱਥੇ ਰੂਮ 'ਚ ਹੀ ਬਣਾ ਲਿਆ ਕਰਾਂਗੇ ਰੋਟੀ ਪਾਣੀ, ਤੂੰ ਰਾਸ਼ਨ ਲਿਆ। ਮੈਨੂੰ ਸ਼ੌਂਕ ਸੀ ਬਈ ਮੈਂ
ਮਾੜਾ ਜਿਹਾ ਥੱਲੇ ਕਰ ਲਓ, ਆਵਾਜ਼ ਸਾਫ਼ ਆਊਗੀ।
ਤੇ ਮੈਂ ਬਣਾ ਲੈਂਦਾ ਹੁੰਦਾ ਸੀਗਾ, ਮੈਨੂੰ ਸ਼ੁਰੂ ਤੋਂ ਹੀ ਸ਼ੌਂਕ ਸੀ। ਤੇ ਮੈਂ ਵੇਖ ਕੇ YouTube ਤੋਂ ਕੱਢ ਕੱਢ ਵੀਡੀਓ ਆ ਤੁਹਾਡੀਆਂ ਵਿੱਚ ਆ ਜਾਂਦੀਆਂ ਸੀਗੀਆਂ, ਮੈਂ ਦੇਖੀਆਂ ਸੀਗੀਆਂ। ਤੇ ਉਦੋਂ ਮੈਂ ਵੇਖ ਵੇਖ ਤੇ ਰੋਟੀ ਪਾਣੀ ਜਾਂ ਸਿੱਖ ਲਿਆ ਫਿਰ।
ਲਓ, ਖਾਣਾ ਬਣਾਉਣ ਦਾ ਸ਼ੌਂਕ ਸੀ, ਪਰ ਜਿਹੜੀ ਘਰ ਦੇ ਵਿੱਚ ਰਸੋਈ ਕਿਚਨ ਦਾ ਕੰਮ ਇਸ ਮੁੰਡੇ ਨੇ ਸਿੱਖਿਆ ਤੇ ਉਹ ਸਿੱਖਿਆ YouTube ਤੋਂ। ਹੋ ਸਕਦਾ ਜਿਹੜਾ ਮੁੰਨਾ ਬਣਨ ਦਾ ਸਫ਼ਰ, ਕੁੜੀ ਬਣਨ ਦਾ ਸਫ਼ਰ ਵੀ YouTube ਤੋਂ ਹੀ ਜਾਰੀ ਹੋਇਆ ਵੇ। ਅੱਛਾ, ਰੋਟੀ ਦਾਲ ਸਬਜ਼ੀ ਉੱਥੋਂ ਸਿੱਖ ਲਈ?
ਸਭ ਕੁਝ ਆਉਂਦਾ ਸੀ ਮੈਨੂੰ ਬਣਾਉਣਾ, ਫਿਰ ਮੈਂ ਸਿੱਖ ਲਿਆ। ਜਦੋਂ ਸਿੱਖ ਲਿਆ ਫਿਰ ਮੈਂ ਉਹਨੂੰ ਆਖਿਆ ਦੇਖ, ਪਹਿਲਾਂ ਤੂੰ ਝਾੜੂ ਲਾਉਂਦਾ ਸੀ, ਮੈਂ ਲਾਉਂਦਾ ਸੀ ਪੋਚਾ, ਹੁਣ ਝਾੜੂ ਪੋਚਾ ਲਾਵਾ ਨਾ ਤੂੰ ਤੇ ਮੈਂ ਬਣਾਉ ਰੋਟੀ। ਫਿਰ ਰੋਟੀ ਸਬਜ਼ੀ ਮੈਂ ਕੀਤੀ, ਝਾੜੂ ਪੋਚਾ ਇਹਨੇ ਕੀਤਾ।
ਕਿਉਂ ਤਾਰੇ?
ਸਹੀ ਹੈ ਜਮਾਂ।
ਤੂੰ ਕੀਤਾ?
ਮੈਂ ਝਾੜੂ ਲਾਉਂਦਾ ਸੀਗਾ ਬਈ ਤੇ ਰੋਟੀ ਪਾਣੀ ਬਣਾਉਂਦਾ ਸੀ ਤੇ ਇਕੱਠੇ ਬਹਿ ਕੇ ਫਿਰ ਖਾਂਦੇ ਸੀ।
ਇਹੀ ਗੱਲ ਸੀ?
ਅਸੀਂ ਖਾਂਦੇ ਸੀ, ਫਿਰ ਹੌਲੀ ਹੌਲੀ ਨਾ ਸ਼ਰਾਰਤਾਂ ਜਿਹੀਆਂ ਕਰਨ ਲੱਗ ਗਿਆ।
ਸ਼ਰਾਰਤਾਂ ਮਤਲਬ?
ਸ਼ਰਾਰਤਾਂ ਮਤਲਬ ਜਦੋਂ ਰੋਟੀ ਮੈਂ ਖਾਣੀ, ਮੈਨੂੰ ਕਹਿਣਾ ਹਾਂ ਬੁੱਗੇ, ਤੇ ਮੈਂ ਵੀ ਫਿਰ ਹੱਸ ਕੇ ਜੇ ਮੈਂ ਕਹਿ ਦੇਣਾ ਹਾਂਜੀ।
ਕਹਿੰਦਾ ਸੀ ਤਾਰਿਆ?
ਕਹਿੰਦਾ ਸੀ ਬਈ ਜਦੋਂ
ਕਿਵੇਂ ਕਹਿੰਦਾ ਸੀ ਉਹ ਸੁਣਾ ਦਰਸ਼ਕਾਂ ਨੂੰ।
ਉਹ ਤਾਂ ਐ ਸੀ ਨਾ ਬਈ, ਜਦੋਂ ਰੋਟੀ ਬਣਾਉਂਦਾ ਸੀ ਇਹ ਤੇ ਫੀਲਿੰਗ ਜੀ ਆਉਂਦੀ ਸੀ ਮੈਨੂੰ ਵੀ ਮੇਰੀ ਘਰ ਵਾਲੀ ਬਣਾਈ ਜਾਂਦੀ ਹੈ।
ਹਾਂ ਆਏ ਹਾਏ, ਤੁਸੀਂ ਦੇਖੋ ਇਹ ਜਿਹੜੇ ਅਸਲ ਦੇ ਵਿੱਚ ਉਹ ਕਣ ਕਹਿ ਦਿੰਦੇ ਆ, ਜਿਹੜੇ ਅੰਦਰੋਂ ਕੀੜੇ ਹੁੰਦੇ ਆ ਜਾਂ ਜਿਨ੍ਹਾਂ ਨੂੰ ਆਪਾਂ ਭਾਵਨਾਵਾਂ ਦਾ ਰੂਪ ਦੇ ਦਿੰਦੇ ਆ, ਠੀਕ ਆ, ਉਹ ਤਾਰੇ ਦੇ ਅੰਦਰ ਆਖਰਕਾਰ ਮੁੰਨੇ ਦੇ ਰੋਟੀ ਬਣਾਉਣ ਤੋਂ ਬਾਅਦ ਭੜਕਣੇ ਸ਼ੁਰੂ ਹੋ ਜਾਂਦੇ ਆ।
ਬਸ ਫਿਰ ਜਦੋਂ ਮੈਂ ਰੋਟੀ ਲੈਣ ਜਾਂਦਾ ਸੀ ਬਈ ਤੇ ਫਿਰ ਸ਼ਰਾਰਤ ਜੀ ਹੋ ਜਾਂਦੀ ਥੋੜੀ।
ਕੀ ਕੀ ਕਹਿੰਦਾ ਸੀ ਉਹ, ਮੈਂ ਬੋਲ ਕੇ ਦਿਖਾ।
ਅੱਗੇ ਬਈ ਐ ਹੋ ਗਿਆ ਨਾ ਕੰਮ, ਤੇ ਜਦੋਂ ਅਸੀਂ ਰੋਟੀ ਖਾਂਦੇ ਇਕੱਠੇ ਬਹਿ ਕੇ ਤੇ ਇਹ ਸਬਜ਼ੀ ਬਹੁਤ ਵਧੀਆ ਬਣਾਉਂਦਾ ਹੈ। ਤੇ ਜਦੋਂ ਮੈਂ ਬੁਰਕੀ ਲਾਉਣੀ ਇੱਕ, ਤੇ ਮੇਰੇ ਮੂੰਹ 'ਚੋਂ ਇੱਕ ਹੀ ਗੱਲ ਹੀ ਨਿਕਲਣੀ, ਕਿਆ ਬਾਤ ਆ ਬੁੱਗੇ।
ਕਿਆ ਬਾਤ ਆ
ਬਸ ਉੱਥੋਂ ਫਿਰ ਬੁੱਗੇ ਇਹ ਫੀਲਿੰਗ ਹੀ ਲੈ ਗਿਆ ਪਤੰਦਰ।
ਇਹੀ ਗੱਲ ਹੋਈ ਆ, ਬੁੱਗੇ ਕਹਿੰਦਾ ਸੀ।
ਹੂੰ, ਬੁੱਗੇ ਕਹਿੰਦਾ ਸੀ ਬਾਈ ਉਦੋਂ। ਮੈਂ ਰੋਟੀ ਪਾਣੀ ਬਾਹਲਾ ਸਵਾਦ ਬਣਾਉਂਦਾ ਹੁੰਦਾ ਸੀਗਾ। ਬਸ ਖਾਣ ਪੀਣ ਨਾਲ ਹੀ ਇਹ ਪੱਟਿਆ ਗਿਆ ਤੇ ਉੱਥੇ ਹੀ ਗੱਲ ਚੱਲ ਪਈ ਤੇ ਫਿਰ ਬੁੱਗੇ ਬੁੱਗੇ ਕਹਿ ਕੇ ਹੁਣ ਬੁੱਗਾ ਚੰਗਾ ਨਹੀਂ ਲੱਗਦਾ, ਕਹਿੰਦਾ ਬੁੱਗੇ ਵਾਲੀ ਫੀਲਿੰਗ ਨਹੀਂ ਆਉਂਦੀ ਬੁੱਗੇ 'ਚ।
ਨਹੀਂ, ਹੁਣ ਕੀ ਗੱਲ ਆ? ਹੁਣ ਤੈਨੂੰ ਵੇਖ ਉਹਨੇ ਇੰਨਾ ਖਰਚਾ ਕਰ ਲਿਆ, ਜਾਂ ਤੂੰ ਹੀ ਕਹਿਤਾ ਵੀ ਇਹਨੂੰ, ਤੂੰ ਕਹਿਤਾ ਵੀ ਜਾ ਕੇ ਜੈਂਡਰ ਚੇਂਜ ਕਰਾਇਆ, ਉਹਨੇ ਕਰਾ ਲਿਆ, ਹੁਣ ਨਾ ਫਿਰ ਵਿਆਹ ਕਰਾਉਣ ਦਾ ਕੀ ਕਾਰਨ ਆ? ਕੀ ਆ?
ਮੈਂ ਬਿਲਕੁਲ ਕਿਹਾ ਬਈ ਵੀ ਇਹਨੂੰ ਜੈਂਡਰ ਚੇਂਜ ਕਰਾ ਲਾ, ਵੀ ਕੁੜੀ ਬਣ ਜਾ ਮੇਰੇ ਲਈ। ਠੀਕ ਆ। ਇਹਨੂੰ ਮੈਂ ਕਿਹਾ ਸੀ ਬਈ ਪਤਲੋ ਪਟਾਕੇ ਵਰਗੀ ਬਣ ਜਾ। ਇਹ ਤਾਂ ਭਾਬੀ ਚੁੰਮੇ ਵਾਲੀ ਬਣ ਗਈ।
<laughs> ਭਾਬੀ ਚੁੰਮੇ ਵਾਲੀ ਬਣ ਗਈ। ਕੀ ਗੱਲ, ਇਹੀ ਗੱਲ ਹੋਈ ਸੀ ਤੁਹਾਡੇ ਵਿੱਚ?
ਤੇ ਫਿਰ ਹੁਣ ਮੇਰੀ ਤਾਂ ਕੋਈ ਗਲਤੀ ਨਹੀਂ ਭਰਾਵਾ ਇਹਦੇ ਵਿੱਚ। ਮੈਂ ਡਾਕਟਰ ਕੋਲ ਜਦੋਂ ਗਿਆ ਸੀ ਨਾ, ਮੈਂ ਚੰਗਾ ਭਲਾ ਹੀ ਗਿਆ ਸੀ ਤੇ ਡਾਕਟਰ ਨੇ ਹੁਣ ਦਵਾਈਆਂ ਦਿੱਤੀਆਂ, ਸਰਜਰੀਆਂ ਕਰਤੀਆਂ, ਇੰਨੇ ਪੈਸੇ ਮੈਂ ਲਾਤੇ, ਠੀਕ ਹੈ, ਤੇ ਹੁਣ ਜਿਹੜੀਆਂ ਦਵਾਈਆਂ ਸੀ ਉਹਦਾ ਹੀ ਇਨਫੈਕਸ਼ਨ ਚੜੀ ਆ ਮੈਨੂੰ, ਮੋਟਾਪਾ ਚੜ ਗਿਆ। ਹੁਣ ਮੈਂ ਕਿਹੜਾ ਜਾਣ ਕੇ ਮੋਟਾਪਾ ਚੜਾਇਆ? ਤੇ ਬਾਕੀ ਆ ਜਿਹੜੀ ਗੱਲ ਕਰਦਾ, ਇਹਦਾ ਆਪਦਾ ਢਿੱਡ ਦੇਖੋ ਬਾਹਰ ਆਇਆ ਬੀਨ ਵਾਂਗੂ, ਇਹਨੂੰ ਵੀ ਤਾਂ ਪੁੱਛੋ।
ਆਪਦਾ ਢਿੱਡ। ਨਹੀਂ ਨਹੀਂ, ਇਹ ਜਿੰਮ ਜੁਮ ਲਵਾ ਦੇ ਇਹਨੂੰ ਕਿਤੇ।
ਨਹੀਂ, ਮੇਰੀ ਢਿੱਡ ਦੀ ਗੱਲ ਕਰਦੇ ਆ, ਪਹਿਲਾਂ ਇਹੀ ਢਿੱਡ ਪਸੰਦ ਸੀ ਇਹਨੂੰ।
ਇਹ ਤਾਂ ਕਹਿੰਦਾ ਇਹੀ ਢਿੱਡ ਪਸੰਦ ਸੀ।
ਤੇ ਫਿਰ ਪਹਿਲਾਂ ਕਿਹੜਾ ਮੈਂ ਪਟਾਕੇ ਵਰਗੀ ਸੀ?
ਹਾਂ।
ਇਹ ਕਹਿੰਦਾ ਨਾ ਵੀ
ਪਹਿਲਾਂ ਪਹਿਲਾਂ ਕਿਹੇ ਜਿਹਾ ਸੀ ਇਹ? ਇੱਕ ਇੱਕ ਮਿੰਟ।
ਇੱਕ ਮਿੰਟ, ਇਹ ਕਹਿੰਦਾ ਵੀ ਪਤਲੋ ਪਟਾਕੇ ਵਰਗੀ ਬਣ ਕੇ ਆਉਣਾ ਸੀ ਤੂੰ। ਤੇ ਬਈ ਪਹਿਲਾਂ ਕਿਹੜਾ ਮੈਂ ਪਟਾਕੇ ਵਰਗਾ ਪਿਆ ਸੀਗਾ? ਤੇ ਉਦੋਂ ਵੀ ਮੈਂ ਇਹੋ ਜੀ ਹਾਂ, ਇਹੋ ਜਿਹੀ।
ਇਹੋ ਜਿਹਾ ਸੀ। ਇਹੋ ਜਿਹਾ ਸੀ। ਵੇਖੋ ਕਿਤੇ ਕਿਤੇ ਫੀਲਿੰਗ ਇਹ ਹਜੇ ਵੀ ਮੁੰਡਾ ਲੈਂਦਾ, ਮੈਂ ਉਹੇ ਜੀ ਸੀ, ਇਹ ਉਹ ਸ਼ਬਦ ਇਹਦੇ ਆ ਰਹੇ ਆ ਕਿਉਂਕਿ ਫੀਲਿੰਗ ਬਣ ਗਈ।
ਇਹਨੇ ਬਈ ਫੀਲਿੰਗਾਂ ਉਹ ਦਵਾਈਆਂ ਮੈਨੂੰ। ਜਦੋਂ ਰਸੋਈ ਦੇ ਵਿੱਚ ਮੈਂ ਆਟਾ ਗੁੰਨਦਾ ਹੁੰਦਾ ਸੀ, ਰੋਟੀ ਬਣਾਉਣੀ, ਉਦੋਂ ਨੇ ਪਿੱਛੋਂ ਗਾਣਾ ਲਾ ਲਾ ਦੇਣਾ, ਤੂੰ ਰਸੋਈ ਵਿੱਚ ਜਦੋਂ ਆਟਾ ਗੁੰਨਣਾ, ਪਿੱਛੋਂ ਆ ਕੇ ਤੈਨੂੰ ਸੀਨੇ ਲਾਉਂਗਾ। ਇਹਨੇ ਆ ਕੇ ਲੱਗ ਵੀ ਜਾਣਾ ਤੇ ਫਿਰ ਉਹੀ ਮੇਰੀਆਂ ਹੁਣ ਫੀਲਿੰਗਾਂ ਪੱਕੀਆਂ ਪਈਆਂ।
ਨਹੀਂ ਨਹੀਂ, ਕੀ ਕੀ ਜਦੋਂ ਆਟਾ ਗੁੰਨਦਾ ਸੀ ਕੀ ਜੱਫੀ ਪਾਉਂਦਾ ਸੀ?
ਉਦੋਂ ਬਾਹਾਂ ਪਿੱਛੋਂ ਦੀ ਐਂ ਆ ਕੇ ਜੱਫੀ ਪਾ ਲੈਂਦਾ ਸੀ।
ਇਹੀ ਗੱਲ ਸੀਗੀ?
ਇਹ ਤਾਂ ਫਿਰ ਬਈ ਹੁੰਦਾ ਹੀ ਸੀ ਫਿਰ ਹੁਣ ਜਦੋਂ ਤੁਹਾਡੇ ਮੂਹਰੇ ਕਹੀ ਜਾਂਦਾ।
ਨਹੀਂ ਨਹੀਂ, ਪਹਿਲਾਂ ਪਹਿਲਾਂ ਇਹੋ ਜਿਹਾ ਹੀ ਸੀ ਇਹ?
ਨਾ ਬਈ, ਜਮਾਂ ਤੁਹਾਡੇ ਵਰਗਾ ਸੀ।
ਉਹਨੇ ਮੇਰੇ ਮਾੜਾ ਹਿਸਾਬ ਨਾਲ ਬੋਲ, ਮੇਰੇ ਵਰਗਾ ਤਾਂ ਕਾਹਨੂੰ ਸੀਗਾ ਭਰਾ। ਉਹੀ ਗੱਲ ਕਰ ਜਿਹੜੀ ਉਹ ਕਰ ਰਿਹਾ। ਉਹ ਕਹਿੰਦਾ ਮੈਂ ਇਦਾਂ ਦਾ ਹੀ ਸੀਗਾ।
ਨਹੀਂ ਬਈ, ਇਹ ਨਾ ਬਹੁਤ ਸੋਹਣਾ, ਬਹੁਤ ਹੀ ਸੋਹਣਾ ਸੀਗਾ ਇਹ। ਮੈਂ ਕਹਿੰਦਾ ਯਾਰ ਇਹਦੇ ਸਰੀਰ ਦੀ ਨਾ ਕੁੜੀਆਂ ਰੀਸ ਨਹੀਂ ਕਰਦੀਆਂ ਸੀ। ਇੰਨਾ ਸੋਹਣਾ ਸਰੀਰ ਸੀ ਤੇ ਹੁਣ ਵੇਖ ਲਾ, ਤੰਦੂਰ ਬਣਿਆ ਫਿਰਦਾ ਪਤੰਦਰ।
ਹਾਂ, ਹੁਣ ਤੰਦੂਰ, ਇਹ ਹੁਣ ਤੇ ਗੱਲ ਕਹਿੰਦਾ ਤੰਦੂਰ, ਇਹ ਤਾਂ ਉਹ ਗੱਲ ਹੋ ਗਈ, ਠੀਕ ਆ। ਹੁਣ ਇਹਨੂੰ ਇਹ ਕਹਿੰਦਾ ਤੰਦੂਰ, ਉਹ ਕਹਿੰਦਾ ਨਾ ਵੀ ਨਾ ਮੈਂ ਸਹੁਰਿਆਂ ਨੇ ਰੱਖੀ ਨਾ ਮੈਂ ਪੇਕਿਆਂ ਨੇ ਰੱਖੀ, ਠੀਕ ਆ। ਉਹ ਗੱਲ ਇਹਦੇ ਨਾਲ ਹੋਈ ਪਈ, ਇਹ ਵਿਚਾਰਾ ਕਿੱਥੇ ਜਾਵੇ। ਹਾਂ ਬਾਈ, ਹੁਣ ਮੈਂ ਆਪਣਾ
ਮੈਂ ਤਾਂ ਹੁਣ ਮੈਂ ਕੁਝ ਨਹੀਂ ਕਹਿ ਸਕਦਾ ਵੀਰੇ, ਮੈਂ ਤਾਂ ਸਾਰਾ ਕੁਝ ਚੇਂਜ ਕਰਾਤਾ। ਹੁਣ ਵਾਰੀ ਵਾਰੀ ਤਾਂ ਮੈਥੋਂ ਆਪਰੇਸ਼ਨ ਵੀ ਨਹੀਂ ਹੋਣੇ। ਜਿੰਨੇ ਕੁ ਮੈਂ ਕਰਾ ਲਏ ਇਹਦੇ ਪਿੱਛੇ, ਮੈਂ ਦੱਸ ਨਹੀਂ ਸਕਦੀ ਤੁਹਾਨੂੰ। ਤੇ ਹੁਣ ਇਹਨੂੰ ਮੈਂ ਤੰਦੂਰ ਲੱਗਣ ਲੱਗ ਗਿਆ। ਉਦੋਂ ਤਾਂ ਮੈਂ ਇਹਨੂੰ ਬਹੁਤ ਵਧੀਆ ਲੱਗਦੀ ਸੀ, ਉਹ ਤਾਂ ਕਹਿੰਦਾ ਸੀ ਤੂੰ ਹੌਟ ਲੱਗਦਾ ਤੇ ਠੀਕ ਹੈ, ਤੂੰ ਸ਼ਾਰਟ ਲੱਗਦਾ, ਤੂੰ ਹੌਟ ਲੱਗਦਾ, ਤੇ ਹੁਣ ਮੈਨੂੰ ਤੰਦੂਰ ਦੱਸਦਾ।
ਨਹੀਂ ਅੱਛਾ, ਕੀ ਕੀ ਤੇਰੇ ਮਾਪੇ ਨਹੀਂ ਮੰਨੇ? ਤੇਰਾ ਮਾਂ ਪਿਓ ਕੀ ਉਹਨਾਂ ਨੇ ਕੀ ਇਨਕਾਰ ਕਰਤਾ ਜਾਂ ਕੀ ਗੱਲ ਆ?
ਆਪਣੇ ਤਾਂ ਮਾਂ ਪਿਓ ਮੰਨਦੇ ਨਹੀਂ। ਮੇਰੇ ਬਾਪੂ ਨੇ ਤਾਂ ਸਿੱਧੀ ਸਪਸ਼ਟ ਗੱਲ ਕਰਤੀ, ਕਹਿੰਦਾ ਜੇ ਇਹਨੂੰ ਘਰੇ ਲੈ ਕੇ ਆਏਗਾ ਤੇ ਤੇਰੀ ਗੋਲੀ ਨਾ ਇਹੋ ਜਿਹੇ ਥਾਂ ਮਾਰੂੰਗਾ ਕਹਿੰਦਾ ਪੱਖਾ ਛੱਤ ਵਾਲਾ ਨਾ ਵੇਖਣ ਨੂੰ ਤਰਸੇਗਾ ਕਹਿੰਦਾ।
ਉਹ ਤੁਹਾਡੀ ਦੀ ਬਿਲਕੁਲ ਗੋਲੀ ਉਹੋ ਜਿਹੇ ਥਾਂ ਮਾਰੂ।
ਸਿੱਧੀ ਗੱਲ।
ਇਹਦਾ ਪਿਓ ਕਹਿੰਦਾ ਵੀ ਛੱਤ ਵਾਲਾ ਪੱਖਾ ਵੇਖਣ ਨੂੰ ਤਰਸੇਗਾ, ਇਹ ਗੱਲ ਕਹਿ ਦਿੱਤੀ ਉਹਨੇ। ਤੁਸੀਂ ਦੇਖੋ ਵੀ ਗੋਲੀ। ਅੱਛਾ, ਪ੍ਰਪੋਜ਼ ਕਿਵੇਂ ਹੋਇਆ? ਇਹਨੂੰ ਪ੍ਰਪੋਜ਼ ਕੀਤਾ ਜਾਂ ਸਿਰਫ ਕੱਲੀਆਂ ਹਰਕਤਾਂ ਉਹਦੇ ਤੂੰ ਐਡਾ ਵੱਡਾ ਫੈਸਲਾ ਲੈ ਲਿਆ?
ਹਰਕਤਾਂ ਤਾਂ ਅੱਧੀਆਂ ਇਹਨੇ ਵੀ ਕੀਤੀਆਂ, ਅੱਧੀਆਂ ਜੇ ਮੈਂ ਕੀਤੀਆਂ। ਰਿਸਪੌਂਸ ਤਾਂ ਇਹਨੇ ਪੂਰਾ ਦਿੱਤਾ ਸੀ ਬਾਈ।
ਹਾਂ।
ਤੇ ਪ੍ਰਪੋਜ਼ ਵਾਲੀ ਕਹਾਣੀ ਤੁਸੀਂ ਦੱਸੋਗੇ ਕਿ ਮੈਂ ਦੱਸਦਾ?
ਬਈ ਮੇਰੀ ਗੱਲ ਸੁਣ ਯਾਰ, ਮੈਂ ਤੈਨੂੰ ਸਿੱਧੀ ਗੱਲ ਕਹੀ ਜਾਂਦਾ, ਮੈਨੂੰ ਪਹਿਲਾਂ ਵਾਲਾ ਪਸੰਦ ਸੀ।
ਹਾਂ।
ਤੇ ਹੁਣ ਵਾਲੇ ਤੇ ਮੈਨੂੰ ਫੀਲਿੰਗ ਨਹੀਂ ਆਉਂਦੀ।
ਤੇ ਪਰ ਜੈਂਡਰ ਚੇਂਜ ਨਾ ਕਰਾਉਂਦਾ, ਉਵੇਂ ਹੀ ਰੱਖ ਲੈਂਦਾ। ਇੱਥੇ ਬਥੇਰੇ ਸੋਸ਼ਲ ਮੀਡੀਆ ਤੇ ਤੁਰੇ ਫਿਰਦੇ, ਉਵੇਂ ਹੀ ਰੱਖ ਲੈਂਦਾ।
ਫਿਰ ਵਾਰ ਵਾਰ ਇੱਕ ਗੱਲ ਹੀ ਉਹ।
ਚੱਲੀ ਤੁਸੀਂ ਦੇਖਦੇ ਹੋ ਨਾ, ਬਥੇਰਾ ਇੰਸਟਾਗ੍ਰਾਮ ਤੇ ਟ੍ਰੈਂਡ ਚੱਲਿਆ, ਉਹਨਾਂ ਦੀ ਵੀ ਮਾਂ ਦੇ ਪੁੱਤਾਂ ਦੀ ਲਹਿ ਦੀ ਦੁਨੀਆ, ਚਲੋ ਵੱਖਰੀ ਗੱਲ ਆ ਹਨਾ, ਉਹ ਤੁਰੇ ਫਿਰਦੇ ਆ, ਫਿਰ ਉਹਨਾਂ ਨਾਲ ਹੀ ਕਰਾ ਲੈਂਦਾ।
ਹੁਣ ਮੈਥੋਂ ਪ੍ਰਪੋਜ਼ ਹੋ ਗਿਆ, ਮੈਨੂੰ ਵਧੀਆ ਲੱਗਦਾ ਸੀ ਉਦੋਂ, ਉਹ ਸਰੀਰ ਮੈਨੂੰ ਵਧੀਆ ਲੱਗਦਾ ਸੀ, ਇਹ ਤਾਂ ਹੋਰ ਹੀ ਬਣਿਆ।
ਹੂੰ ਹੂੰ ਹੂੰ
ਹੁਣ ਇਹਦੇ ਕਹਿਣ ਦਾ ਮਤਲਬ ਬਾਈ ਇਹ ਆ ਵੀ ਮੈਂ ਉਹ ਪਹਿਲਾਂ ਵਾਲਾ ਸਰੀਰ ਲੈ ਕੇ ਆਵਾਂ, ਮੈਂ ਕਿੱਥੋਂ ਲੈ ਕੇ ਆਵਾਂ ਹੁਣ?
ਹੂੰ
ਠੀਕ ਆ, ਹੁਣ ਮੈਂ ਇੰਨੇ ਪੈਸੇ, ਮੈਂ ਸਾਰੇ ਪੂੰਜੀ ਤਾਂ ਮੈਂ ਆਪਦੀ ਆਹ ਆਪਰੇਸ਼ਨ ਤੇ ਲਾਤੀ, ਫਿਰ ਇਦੋਂ ਬਾਅਦ ਤਾਂ ਮੇਰਾ ਸਰੀਰ ਹੀ ਨਹੀਂ ਰਹਿਣਾਗਾ।
ਹੁਣ ਤਾਂ ਯਾਰ ਮੈਨੂੰ ਇਹਨੇ ਤਾਂ ਵਿਚਾਰੇ ਨੇ ਸਰੀਰ ਦੇ ਵੀ ਸਾਰੇ ਸੰਦ ਬਲੇਵੇਂ ਵੇਚਤੇ, ਹੁਣ ਇਹਦੇ ਪੱਲੇ ਕੀ ਰਿਹਾ?
ਪੱਲੇ ਬਈ ਮੇਰੇ ਪੱਲੇ ਕੀ ਰਿਹਾ? ਮੈਥੋਂ ਸਾਰੇ ਪੈਸੇ ਤਾਂ ਮੈਂ ਹੀ ਲਾਏ ਇਹਦੇ ਤੇ ਪੈਸੇ ਸਾਰੇ।
ਨਹੀਂ, ਤੁਸੀਂ ਪੈਸੇ ਚਲੋ ਜਿੰਨੇ ਲੱਗ ਗਏ, ਆਖਰ ਤੁਹਾਡੀ ਸੁਲ੍ਹਾ ਸੀ, ਕਿਉਂਕਿ ਬਥੇਰੇ ਮਾਮਲੇ ਆਉਂਦੇ ਹੁੰਦੇ ਆ।
ਲੱਖਾਂ ਰੁਪਇਆ ਲੱਗ ਗਿਆ ਮੇਰਾ।
ਕਈ ਨਾ ਮੈਨੂੰ ਫੋਨ ਆਉਂਦੇ ਹੁੰਦੇ ਆ, ਕਈ ਵਾਰੀ ਕੁੜੀ ਦੇ ਜਾਂ ਮੁੰਡੇ ਦੇ, ਕੁੜੀ ਦੇ ਜਾਂ ਮੁੰਡੇ ਦੇ ਮੈਨੂੰ ਫੋਨ ਆਉਣਗੇ, ਜਾਂ ਕਈ ਵਾਰੀ ਕੁੜੀ ਫੋਨ ਕਰੂ, ਵੀਰੇ ਮੈਂ ਕਿਸੇ ਨਾਲ ਰਿਲੇਸ਼ਨਸ ਸੀ, ਮੇਰਾ ਲਵ ਚੱਲ ਰਿਹਾ ਸੀ, ਉਹ ਮੁੰਡਾ ਮੈਥੋਂ 2.5 ਲੱਖ ਖਾ ਗਿਆ, 3 ਲੱਖ ਖਾ ਗਿਆ, ਤੁਸੀਂ ਖਬਰ ਲਾਓ, ਮੇਰੀ ਪੰਚਾਇਤ ਨੇ ਨਹੀਂ ਸੁਣੀ, ਪੁਲਿਸ ਨੇ ਨਹੀਂ ਸੁਣੀ, ਤੁਸੀਂ ਕੁਛ ਕਰੋ। ਵੀ ਜਦੋਂ ਤੁਹਾਡਾ ਰਿਲੇਸ਼ਨ ਸੀ, ਜਦੋਂ ਤੁਹਾਡੀ ਪਿਆਰ ਮੁਹੱਬਤ ਸੀ, ਸਾਰਾ ਕੁਛ ਉਹ ਤਾਂ ਤੁਸੀਂ ਜਾਇਜ਼ ਕੀਤਾ, ਠੀਕ ਆ, ਉਹ ਤਾਂ ਤੁਹਾਡੇ ਲਈ ਉਹ ਚੀਜ਼ਾਂ ਜਾਇਜ਼ ਸੀ, ਹੁਣ ਨਜਾਇਜ਼ ਕਿਵੇਂ ਹੋ ਗਈਆਂ? ਜਾਂ ਕਈ ਵਾਰੀ ਮੁੰਡੇ ਫੋਨ ਕਰਨਗੇ, ਕੁੜੀ ਪੈਸੇ ਖਾ ਗਈ। ਵੀ ਜਦੋਂ ਤੁਸੀਂ ਇਕੱਠੇ ਸੀ, ਸਾਰਾ ਕੁਛ ਤੁਹਾਡਾ ਚੱਲਦਾ ਸੀ, ਉਦੋਂ ਜਿਹੜਾ ਕੁਛ ਖਾ ਪੀ ਲਿਆ, ਖੱਟ ਲਿਆ, ਬਸ ਠੀਕ ਆ। ਫਿਰ ਉਹ ਜਿਵੇਂ ਕਹਿੰਦੇ ਹੁੰਦੇ ਸੀ, ਖਾਧਾ ਪੀਤਾ ਲਾਹੇ ਦਾ, ਬਾਕੀ ਅਹਿਮਦ ਸ਼ਾਹੇ ਦਾ, ਉਹ ਗੱਲ ਹੋਣੀ ਸੀ, ਉਹ ਗੱਲ ਹੋ ਗਈ ਆ। ਹੁਣ ਤੁਸੀਂ ਆਪਦਾ ਟਾਈਮ ਇਕੱਠਾ ਲੰਘਾਇਆ, ਹੁਣ ਲੱਖਾਂ 'ਚ ਹੋਇਆ, ਕਰੋੜਾਂ 'ਚ ਹੋਇਆ, ਆਪਣਾ ਹਜ਼ਾਰਾਂ 'ਚ ਹੋਇਆ, ਆਪਣਾ ਡਾਕਟਰ ਨੇ ਫਿਰ ਹੀ ਕੀਤਾ, ਉਹ ਤਾਂ ਫੈਸਲਾ ਤੁਹਾਡਾ ਸੀ, ਉਹਦੇ 'ਚ ਜਾਂ ਸਾਨੂੰ ਜਾਂ ਲੋਕਾਂ ਨੂੰ ਕੋਈ ਇੰਟਰਸਟ ਨਹੀਂ। ਪਰ ਇਹ ਇਸ ਗੱਲੋਂ ਆਇਆ ਵੀ ਤੂੰ ਮੁੱਕਰ ਗਿਆ ਹੁਣ ਇਸ ਗੱਲ ਨੂੰ, ਠੀਕ ਆ। ਪ੍ਰਪੋਜ਼ ਕਿਵੇਂ ਹੋਇਆ ਉਹ ਗੱਲ ਤੁਸੀਂ ਦੱਸੋ, ਇਹਨਾਂ ਨੇ ਸਿਰੇ ਨਹੀਂ ਲਾਈ।
ਪ੍ਰਪੋਜ਼ ਦਾ ਵੀਰੇ ਇੱਕ ਦਿਨ ਨਾ ਮੀਂਹ ਪੈਂਦਾ ਸੀ ਬਾਈ, ਅਸੀਂ ਦੋਨੇ ਪਏ ਸੀ, ਬੈੱਡ ਸਾਡਾ ਇੱਕੋ ਹੀ ਹੁੰਦਾ ਸੀ, ਪੈਂਦੇ ਅੱਡੋ ਅੱਡ ਕੰਬਲਾਂ 'ਚ ਹੀ ਸੀ ਅਸੀਂ।
ਹੂੰ ਹੂੰ ਹੂੰ
ਤੇ ਮੀਂਹ ਆਇਆ ਇੱਕੋ ਦਮ, ਰਾਤ ਨੂੰ ਲਾਈਟ ਵਗ ਗਈ ਤੇ ਬਿਜਲੀ ਜਦੋਂ ਲਸ਼ਕ ਗਈ ਤੇ ਮੈਂ ਬੁੜਕ ਕੇ ਵੱਜਿਆ ਇਹਦੇ ਉੱਤੇ, ਤੇ ਬਸ ਫਿਰ ਉੱਥੇ ਹੀ ਸਾਡੀ ਲਵ ਸਟੋਰੀ ਸਟਾਰਟ ਹੋ ਗਈ।
ਹੂੰ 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 ਲੈ ਵੀ ਮਿੱਤਰੋ, ਕਹਿੰਦੇ ਉਹ ਗੱਲ ਹੋ ਗਈ। ਸਰਜੀਤ ਭੁੱਲਰ ਦੇ ਵੀ ਕਈ ਗੀਤ ਆਏ ਆ ਵੀ ਆਹ ਕਣੀਆਂ ਕੁਣੀਆਂ ਤੇ ਹਨਾ, ਕਣੀਆਂ ਵਾਲੀ ਗੱਲ ਹੀ ਹੋਈ ਪਈ ਆ। ਕਹਿੰਦਾ ਕਿ ਮੀਂਹ ਪਈ, ਕੜਕਦੀ ਬਿਜਲੀ ਨੇ ਮੁੰਨੇ ਤੋਂ ਮੁੰਨੀ ਬਣਾ ਦਿੱਤੀ ਤਾਰੇ ਦੇ ਵਾਸਤੇ।
ਇਹਨੇ ਬਣਾਈ, ਮੈਂ ਤਾਂ ਨਹੀਂ ਬਣਿਆ, ਇਹਨੇ ਬਣਾਈ।
ਠੀਕ ਹੈ, ਇਹਨੇ ਬਣਾਈ।
ਤੇ ਟੱਪ ਕੇ ਇਹੀ ਆਇਆ ਸੀ ਬਈ ਨਾ ਆਉਂਦਾ ਟੱਪ ਕੇ ਫਿਰ।
ਹਾਂ
ਜਦੋਂ ਬਿਜਲੀ ਕੜਕੀ ਸੀ ਤੇ ਨਾ ਆਉਂਦਾ ਮੇਰੇ ਕੋਲ। ਤੇ ਪਿਆਰ ਹੋ ਗਿਆ ਫਿਰ ਹੁਣ।
ਪਿਆਰ ਹੋ ਗਿਆ। ਵੇਖੋ, ਹੁਣ ਤਾਰੇ ਦੇ ਘਰ ਦੇ ਕਹਿੰਦੇ ਵੀ, ਹੁਣ ਤਾਰੇ ਦੇ ਘਰ ਦੇ ਮੰਨਦੇ ਨਹੀਂ ਸਾਰੇ, ਠੀਕ ਆ। ਉਹ ਕਹਿੰਦਾ ਵੀ ਨਹੀਂ। ਹੁਣ ਤਾਰੇ ਦੇ ਇੱਕੋ ਹੀ ਗੱਲ ਕਹਿ ਕੇ ਪੱਲਾ ਛਡਾ ਰਿਹਾ ਵੀ ਜਾਂ ਤਾਂ ਇਹ ਪਹਿਲਾਂ ਵਾਲਾ ਸਰੀਰ ਲੈ ਕੇ ਆਵੇ, ਉਹੀ ਮੁੰਨਾ ਬਣੇ, ਫੇਰ ਤਾਂ ਮੈਂ ਕਿਤੇ ਨਾ ਕਿਤੇ ਗੱਲ ਕਰ ਸਕਦਾ। ਪਰ ਜਿਹੜੇ ਹਿਸਾਬ ਨਾਲ ਹੁਣ ਇਹਨੂੰ ਕਿਹਾ, ਤੁਸੀਂ ਦੇਖੋ, ਮੈਂ ਕਹਿੰਦਾ ਇੱਕ ਵਾਰੀ ਕੈਮਰਾਮੈਨ ਨੂੰ ਦਿਖਾਇਆ ਜਾਵੇ, ਸਾਰੇ ਜਿਹੜੇ ਇਹਦੇ ਵਿੱਚ ਡਾਕਟਰ ਨੇ ਕ੍ਰੀਏਟੀਵਿਟੀ ਕੀਤੀ ਹੈ, ਜਿਹੜੀ ਚੇਂਜਸ ਕੀਤੀ ਆ, ਸਾਰੇ ਲੜਕੀ ਵਾਲੇ ਪਾਰਟ ਨੇ, ਠੀਕ ਆ। ਉਹਨੇ ਕਿ ਇਹਨਾਂ ਨੇ ਜਾਂ ਦੁੱਖ ਝੱਲਿਆ ਜਾਂ ਕਿਵੇਂ ਵੀ ਹੋਇਆ, ਉਹ ਸਾਰੀ ਗੱਲਬਾਤ ਆ। ਪਰ ਇਹ ਬਹੁਤਾਤ ਗਿਣਤੀ 'ਚ ਮਾਮਲੇ ਵੇਖੋ ਆ ਰਹੇ ਆ, ਚਿੰਤਾ ਦੇ ਵਿਸ਼ੇ। ਅਸੀਂ ਕਹਿ ਰਹੇ ਆ ਕਿ ਹੋਰ ਦੇਸ਼ਾਂ ਦੇ ਵਿੱਚ ਕਾਨੂੰਨ ਬਣੇ ਆ, ਮੁੰਡਾ ਮੁੰਡੇ ਨਾਲ ਰਹਿ ਰਿਹਾ, ਕੁੜੀ ਕੁੜੀ ਨਾਲ ਰਹਿ ਰਹੀ ਆ, ਪਰ ਨਹੀਂ, ਕਿਤੇ ਮਰਜ਼ੀ ਰਹਿ ਰਹੇ ਆ, ਕਿਤੋਂ ਦਾ ਮਰਜ਼ੀ ਇਹ ਕਲਚਰ ਹੈ। ਪਰ ਇੱਕ ਗੱਲ ਹਕੀਕਤੀ ਤੌਰ ਤੇ ਤੁਸੀਂ ਦੱਸ ਦਿਓ ਕਿ ਕੀ ਇਹ ਕੁਦਰਤ ਨੇ ਨਿਯਮ ਬਣਾਇਆ? ਕੁਦਰਤ ਨੇ ਦੇਸ਼ ਨਹੀਂ ਵੰਡੇ, ਕੁਦਰਤ ਨੇ ਸਰਹੱਦਾਂ ਨਹੀਂ ਬਣਾਈਆਂ, ਕੁਦਰਤ ਨੇ ਕੋਈ ਤਾਰਾਂ ਨਹੀਂ ਲਾਈਆਂ। ਜਿੱਥੇ ਮਰਜ਼ੀ ਜਾ ਵੜੋ, ਜਿਹੇ ਜਿਹੇ ਬੱਦਲ ਆ ਤੁਹਾਨੂੰ ਪੰਜਾਬ ਦੀ ਧਰਤੀ ਦੇ ਉੱਪਰ ਦਿਸ ਰਹੇ ਆ, ਇਹੀ ਬੱਦਲ ਤੁਹਾਨੂੰ ਕੈਨੇਡਾ ਦੀ ਧਰਤੀ ਤੇ ਜਾ ਕੇ ਵੀ ਦਿਸਣੇ ਆ। ਜਿਹੜੇ ਆ ਦਰਖਤ, ਆ ਘਾਹ ਫੂਸ ਜਾਂ ਜਿਹੜੀ ਵੀ ਆਪਾਂ ਤੁਸੀਂ ਗ੍ਰੀਨਰੀ ਵੇਖ ਰਹੇ ਹੋ, ਇਹੀ ਕੁਛ ਤੁਹਾਨੂੰ ਬਾਹਰਲੀਆਂ ਕੰਟਰੀਆਂ ਦੀ, ਜਿਹੜਾ ਦੇਸ਼ ਦੇ ਵਿੱਚ ਦਿਸਣੇ ਆ। ਲੁੱਕ ਦੀ ਸੜਕ ਆ, ਇਹੀ ਬਾਹਰ ਦੀ ਲੁੱਕ ਦੀ ਸੜਕ ਉੱਥੇ ਦਿਸਣੀ ਆ। ਆਪਾਂ ਲੋਕ ਆਪਣੇ ਦੋ ਅੱਖਾਂ, ਹੱਥ ਹੈ, ਦੋ ਪੈਰ ਆ, ਇਹੀ ਤੁਹਾਨੂੰ ਬਾਹਰ ਦੀ ਕੰਟਰੀ 'ਚ ਜਿਹੇ ਜਿਹਾ ਮਰਜ਼ੀ, ਕਿਉਂਕਿ ਜਿਹੜੀਆਂ ਪ੍ਰਜਾਤੀਆਂ ਕੁਦਰਤੀ ਤੌਰ ਤੇ ਬਣੀਆਂ, ਜਿਹੋ ਜਿਹਾ ਸ਼ੇਰ ਸਾਡੇ ਇੱਥੇ ਦੇਸ਼ ਦੇ ਵਿੱਚ, ਭਾਰਤ ਵਿੱਚ ਹੋਊਗਾ, ਉਹੀ ਸ਼ੇਰ ਤੁਹਾਨੂੰ ਉੱਥੇ ਦਿਸੂ। ਜਿਹੇ ਜਿਹੇ ਮਨੁੱਖ ਅਸੀਂ ਆ, ਰੰਗ ਰੂਪ ਦਾ ਫਰਕ ਹੋਊ, ਸ਼ਕਲ ਦਾ ਫਰਕ ਹੋਊ, ਭਾਸ਼ਾ ਦਾ ਫਰਕ ਹੋਊ, ਇਹ ਹੋ ਸਕਦਾ, ਪਰ ਕੁਦਰਤ ਨੇ ਨਿਯਮ ਇਹੀ ਬਣਾਇਆ ਕਿ ਜੋ ਮੇਲ ਤੇ ਫੀਮੇਲ ਦਾ ਜੋ ਕੁਦਰਤੀ ਤੌਰ ਤੇ ਉਹ ਸਿਸਟਮ ਬਣਿਆ, ਜਿਹਨੂੰ ਆਪਾਂ ਕਹਿ ਸਕਦੇ ਹਾਂ ਪਰਮਾਤਮਾ ਦੀ ਇੱਕ ਵਿਧੀ ਆ। ਪਰ ਜਿਹੜੀਆਂ ਆਹ ਕੋਝੀਆਂ ਹਰਕਤਾਂ ਕਰਨ ਲੱਗ ਗਏ, ਅਸੀਂ ਲੋਕ ਕੁਦਰਤ ਤੋਂ ਸਿਆਣੇ ਹੋ ਗਏ, ਅਸੀਂ ਰੱਬ ਦੇ ਨਾਲ ਝੇਡਾਂ ਕਰਨ ਲੱਗ ਗਏ, ਅਸੀਂ ਕੁਦਰਤ ਦੇ ਉਲਟ ਜਾਣ ਲੱਗ ਗਏ, ਕਿਉਂਕਿ ਜਿਹੜੇ ਹਿਸਾਬ ਨਾਲ ਵਰਤਾਰਾ ਚੱਲ ਰਿਹਾ, ਲੱਗਦਾ ਕਿ ਜਿਹੜੀ ਅਸੀਂ ਉਹ ਕਗਾਰ ਤੇ ਆ ਕੇ ਖੜੇ ਹੋ ਰਹੇ ਹਾਂ ਜਿੱਥੇ ਸਭ ਕੁਝ ਮਲੀਆ ਮੇਟ ਹੋ ਜਾਣਾ। ਵੈਸੇ ਤਾਂ ਸਰਕਾਰਾਂ ਨੇ ਕਰ ਦੇਣਾ ਜਿਹੜੇ ਹਿਸਾਬ ਨਾਲ ਸਿਸਟਮ ਚੱਲ ਰਿਹਾ, ਤੇ ਨਹੀਂ ਅਸੀਂ ਵੀ ਉਹ ਕਗਾਰ ਤੇ। ਹੁਣ ਦੱਸੋ ਕਿ ਇਸ ਜੋ ਕੁੜੀ ਦੀ ਸ਼ਕਲ ਦਿਸ ਰਹੀ ਹੈ, ਇਸ ਮੁੰਡੇ ਦੇ ਮਾਪੇ ਕੀ ਸੋਚਦੇ ਹੋਣੇ ਆ? ਜਿੱਦੇ ਇਹਦਾ ਜਨਮ ਹੋਇਆ ਹੋਊਗਾ, ਕੀ ਕੁਛ ਨਹੀਂ ਕੀਤਾ ਹੋਣਾ, ਕਿੱਥੇ ਨਹੀਂ ਮਠਿਆਈਆਂ ਵੰਡੀਆਂ ਹੋਣੀਆਂ, ਕਿੱਥੇ ਨਹੀਂ ਨਿੰਮ ਬੰਨ੍ਹੀ ਗਈ ਹੋਣੀ, ਕਿੱਥੇ ਨਹੀਂ ਭੰਗੜੇ ਪਾਏ ਗਏ ਹੋਣੇ, ਕਿੱਥੇ ਨਹੀਂ ਢੋਲ ਵਾਲੇ ਸੱਦੇ ਗਏ ਹੋਣੇ, ਕਿੱਥੇ ਨਹੀਂ ਇਹਦੇ ਰਿਸ਼ਤੇਦਾਰਾਂ ਦੇ ਵਿੱਚ ਵਧਾਈਆਂ ਭੇਜੀਆਂ ਗਈਆਂ ਹੋਣੀਆਂ, ਕਿੱਥੇ ਨਹੀਂ ਪਿੰਡ ਦੇ ਲੋਕਾਂ ਨੇ ਇਹਦੇ ਮਾਂ ਪਿਓ ਨੂੰ ਆ ਕੇ ਵਧਾਈਆਂ ਦਿੱਤੀਆਂ ਹੋਣੀਆਂ। ਤੇ ਅੱਜ ਆ ਕੋਝੀ ਹਰਕਤ ਕਰਕੇ ਮੁੰਨੇ ਤੋਂ ਬਣਿਆ ਹੋਇਆ ਮੁੰਨੀ ਇਸ ਤਾਰੇ ਦੀ ਖਾਤਰ ਭੁੱਲ ਗਿਆ ਇਹ ਆਪਦੇ ਮਾਂ ਬਾਪ ਨੂੰ, ਆਪਦੇ ਭੈਣ ਭਰਾਵਾਂ ਨੂੰ, ਆਪਦੇ ਰਿਸ਼ਤੇਦਾਰਾਂ ਨੂੰ, ਸਮਾਜ ਨੂੰ। ਤੇ ਅੱਜ ਕੱਲਾ ਤਾਰਾ ਜਿਹਨੇ ਇਹ ਕਹਿ ਕੇ ਖਹਿੜਾ ਛਡਾ ਲਿਆ ਕਿ ਮੇਰੇ ਬਾਪੂ ਨੇ ਕਹਿ ਦਿੱਤਾ ਗੋਲੀ ਉੱਥੇ ਵੱਜੂ ਜਿੱਥੇ ਛੱਤ ਵਾਲਾ ਪੱਖਾ ਵੇਖਣਾ ਨਹੀਂ ਨਸੀਬ ਹੋਊ। ਮੈਂ ਕਹਿਣਾ ਕਿ ਇੱਕ ਗੋਲੀ ਇਹਦੇ ਠੋਕ ਦੇਣੀ ਚਾਹੀਦੀ ਹੈ, ਇੱਕ ਗੋਲੀ ਇਹਦੇ ਠੋਕ ਦੇਣੀ ਚਾਹੀਦੀ ਹੈ। ਤੇ ਮੈਂ ਇਹ ਗੱਲ ਤੁਹਾਨੂੰ ਸਾਬਤ ਕਰ ਦੇਣੀ ਚਾਹੁੰਦਾ। ਕੀ ਤੇਰੇ ਮਾਂ ਪਿਓ ਨੇ ਤੈਨੂੰ ਕੁਝ ਨਹੀਂ ਕਿਹਾ?
ਤੇ ਸ਼ਹਿਰਾਂ ਦੇ ਵਿੱਚ ਆਹ ਕੁਛ ਵੀਰੇ ਹੋ ਹੀ ਜਾਂਦਾ ਹੈ।
ਬਿਲਕੁਲ ਨਹੀਂ ਹੁੰਦਾ। ਇਹ ਜੇ ਮੈਂ ਇਹ ਗੱਲ ਇੱਥੇ ਕਹਿ ਦਿਆਂ ਵੀ ਸ਼ਹਿਰਾਂ 'ਚ ਹੁੰਦਾ, ਇਹ ਬਿਲਕੁਲ ਨਹੀਂ ਹੁੰਦਾ। ਇਹ ਚੀਜ਼ ਨਹੀਂ ਹੁੰਦੀ।
1% ਲੋਕ ਇਹ ਕੁਛ ਕਰਵਾਈ ਜਾਂਦੇ ਆ। ਪਿੱਛੇ ਜਿਹਾ ਕੁੜੀਆਂ ਦਾ ਵਿਆਹ ਹੋਇਆ ਸੀਗਾ, ਠੀਕ ਹੈ, ਤੇ ਬਈ ਜਦੋਂ ਕੁੜੀਆਂ ਕਰਾ ਰਹੀਆਂ ਨੇ ਤੇ ਫਿਰ ਮੁੰਡੇ ਵੀ ਕਰਵਾ ਸਕਦੇ ਆ।
ਮੁੰਡੇ ਵੀ ਕਰਵਾ
ਬਾਕੀ ਇਹਨੇ ਤਾਂ ਇਹ ਕਹਿ ਕੇ ਹੱਥ ਧਵਾ ਲਏ, ਠੀਕ ਹੈ, ਖਹਿੜਾ ਛਡਾ ਲਿਆ ਮੈਥੋਂ। ਕਹਿੰਦਾ ਕੱਲ ਨੂੰ ਆਪਣੇ ਜਵਾਕ ਨਹੀਂ ਹੋਣੇ, ਅੱਜ ਤੋਂ 5 ਸਾਲ ਬਾਅਦ, ਠੀਕ ਹੈ, ਜਦੋਂ ਬੱਚੇ ਨਾ ਹੋਏ ਆਪਣੀ ਅੰਸ਼ ਕਿਵੇਂ ਵਧੂਗੀ? ਇਹਨੇ ਤਾਂ ਆਹ ਗੱਲ ਕਹਿਤੀ। ਹੁਣ ਮੈਂ ਇਹਨੂੰ ਦੱਸਿਆ ਵੀ ਆ ਵੀ ਡਾਕਟਰਾਂ ਨੇ ਪ੍ਰੋਪਰ ਮੇਰੇ ਸਾਰੇ ਜਿੰਨੇ ਵੀ ਪਾਰਟ ਸੀ ਉਹ ਸਾਰੇ ਪਾਏ ਆ, ਕੱਲ ਨੂੰ ਆਪਾਂ ਬੱਚਾ ਵੀ ਕਰ ਸਕਦੇ ਆ।
ਦੱਸੋ ਜੀ।
ਇਹਨੂੰ ਸਮਝਾਓ ਤੁਸੀਂ।
ਬਈ ਪੀੜ੍ਹੀ ਕਿਵੇਂ ਵਧੂਗੀ ਅੱਗੇ ਯਾਰ?
ਪੀੜ੍ਹੀ ਉਹ ਕਹਿੰਦੇ ਵੀ ਜਦੋਂ ਸਰਜਰੀ ਹੋਈ ਆ, ਡਾਕਟਰ ਨਾਲ ਬਕਾਇਦਾ ਗੱਲ ਹੋਈ ਆ, ਬੱਚੇ ਵੀ ਪੈਦਾ ਹੋਣਗੇ।
ਨਹੀਂ, ਆਪਣੇ ਬਾਪੂ ਨੂੰ ਸਿੱਧੀ ਗੱਲ ਕਹੀਏ, ਆਪਾਂ ਹੁਣ ਬਸ ਪਿੱਛੇ।
ਨਹੀਂ, ਫਿਰ ਇੱਕ ਗੱਲ ਦੇਖੋ, ਤੁਹਾਨੂੰ ਚਲੋ ਇਹ ਹੋਇਆ, ਪਹਿਲਾਂ ਤਾਂ ਤੁਸੀਂ ਤੁਹਾਡੀ ਹਰਕਤਾਂ ਹੀ ਗਲਤ, ਪਰ ਤੂੰ ਫਿਰ ਇਹ ਗੱਲ ਪਹਿਲਾਂ ਤਾਰਾ ਸਿਓ ਕਿਉਂ ਨਹੀਂ ਸੋਚੀ?
ਪਹਿਲਾਂ ਬਈ ਦਿਮਾਗ 'ਚ ਨਹੀਂ ਆਈ ਗੱਲ ਮੇਰੇ ਕੋਈ।
ਪਹਿਲਾਂ ਇਸ਼ਕ ਅੰਨਾ ਸੀ।
ਇਸ਼ਕ ਅੰਨਾ ਹੀ ਹੁੰਦਾ ਬਈ ਫਿਰ।
ਅੰਨੇ ਇਸ਼ਕ ਦਾ ਵਾਸਤਾ ਦੇ ਦਿੱਤਾ ਗਿਆ ਤਾਰੇ ਵੱਲੋਂ ਮੁੰਨੇ ਲਈ।
ਦਿਲ ਦਿਮਾਗ ਤਾਂ ਇਹਦਾ ਮੇਰੇ 'ਚ ਵੜਿਆ ਸੀ ਉਦੋਂ, ਉਦੋਂ ਹੀ ਮੈਨੂੰ ਕਹਿ ਦਿੰਦਾ। ਹੁਣ ਮੁੱਕਰਨ ਨਾਲੋਂ ਤਾਂ ਚੰਗਾ ਮੈਨੂੰ ਉਦੋਂ ਹੀ ਜਵਾਬ ਦੇ ਦਿੰਦਾ। ਹੁਣ ਮੈਂ ਕਿਆ ਕਰਾਂ? ਇਹਨੇ ਤਾਂ ਕਹਿਤਾ ਵੀ ਮੇਰੇ ਘਰ ਦੇ ਨਹੀਂ ਮੰਨਦੇ।
ਨਹੀਂ, ਹੁਣ ਤੇਰੇ ਘਰ ਦੇ ਕੀ ਕਹਿੰਦੇ ਆ?
ਬਈ ਮੇਰੇ ਘਰ ਦੇ ਤਾਂ ਕੁਝ ਨਹੀਂ ਕਹਿੰਦੇ। ਮੇਰੇ ਘਰਦਿਆਂ ਤਾਂ ਮੈਨੂੰ ਕਹਿਤਾ ਵੀ ਜਿਵੇਂ ਤੇਰਾ ਜੀ ਕਰਦਾ ਕਰ ਲਾ। ਮੇਰੇ ਘਰਦਿਆਂ ਤਾਂ ਰੱਸਾ ਲਾਤਾ।
ਰੱਸਾ ਲਾਤਾ।
ਉਹ ਕਹਿੰਦੇ ਤੂੰ ਜਿਹਦੇ ਪਿੱਛੇ ਆ ਕੁਛ ਕਰਾਇਆ। ਮੈਂ ਵੀ ਇਕੱਲਾ ਹੀ ਸੀ ਨਾ, ਇਹ ਵੀ ਰੌਲਾ, ਮੈਂ ਵੀ ਇਕੱਲਾ ਹੀ ਸੀ।
ਦੇਖੋ ਕੱਲਾ, ਕੀ ਬੀਤਦੀ ਹੋਊ ਇਹਦੇ ਮਾਂ ਬਾਪ ਤੇ, ਕੀ ਬੀਤਦੀ ਹੋਊ ਰਿਸ਼ਤੇਦਾਰਾਂ ਤੇ। ਤੈਨੂੰ ਪਤਾ ਤੇਰੇ ਮਾਂ ਬਾਪ ਦਾ ਕੀ ਹੋਊਗਾ? ਤੂੰ ਸਹਾਰਾ ਸੀ ਉਹਦਾ ਇਕਲੌਤਾ।
ਹੁਣ ਪਤਾ ਲੱਗਦਾ ਬਈ ਮੈਂ ਗਲਤ ਕਰ ਲਿਆ। ਪਰ ਮੈਨੂੰ ਉਹਦੇ ਨਾਲੋਂ ਜ਼ਿਆਦਾ ਅਫਸੋਸ ਇਸ ਗੱਲ ਦਾ ਹੁੰਦਾ ਬਈ ਵੀ ਇਹਨੇ ਵੀ ਮੇਰਾ ਸਾਥ ਛੱਡਤਾ। ਇਹਨੂੰ ਮੇਰਾ ਸਾਥ ਦੇਣਾ ਚਾਹੀਦਾ ਸੀ। ਮੈਂ ਇਹਦੇ ਪਿੱਛੇ ਸਾਰਾ ਕੁਝ ਕੀਤਾ ਜਦੋਂ। ਹੁਣ ਇਹਨੇ ਤਾਂ ਇਹ ਕਹਿ ਕੇ ਆਪਦਾ ਹੱਥ ਛਡਾ ਲਿਆ ਵੀ ਕੱਲ ਨੂੰ ਆਪਣੇ ਜਵਾਕ ਨਹੀਂ ਹੋਣੇ, ਤੂੰ ਮੈਨੂੰ ਪਸੰਦ ਨਹੀਂ, ਤੂੰ ਤਾਂ ਚੁੰਮੇ ਵਾਲੀ ਭਾਬੀ ਲੱਗਣ ਲੱਗ ਗਿਆ।
ਲੱਗਦਾ ਵੀ ਇਹ ਬਹੁਤ ਬਹੁਤ ਗਲਤ ਡਿਸੀਜਨ ਲਿਆ।
ਆਹ, ਇਹ ਗਲਤ ਡਿਸੀਜਨ ਤਾਂ ਬਣ ਸਕਦਾ ਜੇ ਮੇਰਾ ਸਾਥ ਨਾ ਦੇਵੇ, ਤੇ ਜੇ ਮੇਰਾ ਸਾਥ ਦੇ ਦਿੰਦਾ ਫਿਰ ਮੈਨੂੰ ਕੋਈ ਨਹੀਂ, ਫਿਰ ਮੈਨੂੰ ਐਂ ਹੋ ਜਾਊਗਾ ਵੀ ਹਾਂ ਪਿਆਰ 'ਚ ਮੇਰੀ ਸ਼ਹਾਦਤ ਹੋ ਗਈ।
ਕਿਉਂ ਬਈ?
ਆਪਣੇ ਤਾਂ ਹੱਥ ਖੜੇ ਆ ਬਈ, ਆਪਾਂ ਨਹੀਂ ਬਸ, ਆਪਣੇ ਤਾਂ ਹੱਥ ਖੜੇ ਆ ਜਮਾਂ ਕਹਿ ਤਾ ਆਪਾਂ ਤਾਂ।
ਨਹੀਂ, ਹੁਣ ਜੇ ਮੈਂ ਇਹ ਗੱਲ ਕਵਾਂ ਔਨ ਕੈਮਰਾ ਤੁਸੀਂ ਖੜੇ ਹੋ, ਠੀਕ ਆ, ਵੀ ਤੇਰੇ ਪਿੰਡ ਦੇ ਵੀ ਮੁੰਡੇ ਹੋਣੇ ਆ, ਕੁੜੀਆਂ ਹੋਣੀਆਂ, ਉਹਨਾਂ ਤੇ ਕੀ ਇਫੈਕਟ ਪਊਗਾ ਤੇਰੀ ਇਹ ਸੋਚ ਦਾ?
ਹੁਣ ਤਾਂ ਬਸ ਹੋ ਗਿਆ ਜਿਹੜਾ ਕੁਝ ਹੋਣਾ ਸੀ ਬਈ, ਆਪਾਂ ਤਾਂ ਗੱਲ ਹੀ ਨਹੀਂ ਕਰਨੀ, ਆਪਾਂ ਤਾਂ ਹੈ ਹੀ ਨਹੀਂ ਇੱਥੇ, ਹੈ ਹੀ ਨਹੀਂ, ਇਹਨਾਂ ਨਾਲ ਹੈ ਹੀ ਨਹੀਂ ਸੀ।
ਨਹੀਂ, ਹੁਣ ਚੱਲਿਆ ਕਿੱਥੇ ਆ? ਗੱਲ ਤੇ ਸੁਣ ਮੇਰਾ ਵੀਰ, ਗੱਲ ਤੇ ਸੁਣ, ਗੱਲ ਤੇ ਸੁਣ, ਉਹ ਗੱਲ ਤੇ ਸੁਣ ਯਾਰ।
ਦੇਖੋ, ਅੱਜ ਤਾਰਾ ਵੀ ਪੱਲਾ ਛਡਾ ਕੇ ਚੱਲਾ ਗਿਆ ਮੁੰਨੀ ਦੇ ਕੋਲੋਂ, ਰਹਿ ਗਿਆ ਇਹ ਇਕੱਲਾ। ਬੇਸ਼ੱਕ ਹੁਣ ਇਹ ਕੁੜੀ ਦੇ ਲਿਬਾਸ 'ਚ ਹੈ, ਕੁੜੀ ਦੇ ਸਰੀਰ 'ਚ ਹੈ, ਪਰ ਇਹ ਕੁੜੀ ਬਣਨ ਤੋਂ ਪਹਿਲਾਂ ਇੱਕ ਉਸੇ ਤਾਰੇ ਵਰਗਾ ਨੌਜਵਾਨ ਮੁੰਡਾ ਸੀ। ਤਾਰਾ ਚਲਾ ਗਿਆ ਛੱਡ ਕੇ।
ਤਾਰੇ ਨੇ ਭਰਾਵਾ ਮੈਨੂੰ ਬੜੇ ਟਾਈਮ ਦਾ ਕਿਹਾ, ਕਹਿੰਦਾ ਮੈਂ ਛੱਡ ਦੇਣਾ, ਮੈਂ ਰੱਖਣਾ ਨਹੀਂ ਹੁਣ, ਪਰ ਮੈਂ ਕਿੱਥੇ ਜਾਵਾਂ, ਹਨਾ?
ਵੇਖੋ, ਹੁਣ ਤੁਹਾਡੇ ਸਾਹਮਣੇ ਆ, ਮੈਂ ਕਿੱਥੇ ਜਾਵਾਂ। ਇਹ ਚੀਜ਼ਾਂ ਨਹੀਂ ਹੋਣੀਆਂ। ਨਹੀਂ, ਹੁਣ ਰੋਣਾ ਕਿਹਦੇ ਲਈ? ਦੇਖੋ, ਹੁਣ ਇਹ ਰੋਣ ਵਾਲਾ, ਹੁਣ ਆਪਾਂ ਵੀ ਇੱਥੇ ਇਹ ਨਹੀਂ ਕਹਿ ਸਕਦੇ ਵੀ ਇਹਦੀ ਹੈਲਪ ਕਰ ਦਿਆਂਗੇ, ਕਿਸੇ ਸਮਾਜ ਦੇ ਲੋਕਾਂ ਨੂੰ ਕਹਿ ਦਿਆਂਗੇ, ਕਿਉਂਕਿ ਇਹ ਮੁੱਦਾ ਹੀ ਹੈ ਨਹੀਂ, ਇਹ ਮਦਦ ਕਰਨ ਵਾਲਾ ਮੁੱਦਾ ਹੀ ਨਹੀਂ। ਕੀ ਕੁਛ ਕਹਿਣਾ ਤੁਸੀਂ ਲੋਕਾਂ ਨੂੰ, ਕੁਛ ਕਹਿਣਾ?
ਲੋਕਾਂ ਨੂੰ ਤਾਂ ਵੀਰੇ ਇਹੀ ਕਹਿਣਾ ਵੀ ਜੋ ਕੋਈ ਕੁਦਰਤ ਦਾ ਨਿਯਮ ਬਣਿਆ ਹੋਇਆ, ਉਹਦੇ ਨਾਲ ਛੇੜਛਾੜ ਨਾ ਕਰੋ।
ਮੰਨਦੇ ਹੋ ਇਹ ਗੱਲ?
ਮੈਂ ਇਸ ਗੱਲ ਨੂੰ ਆਹ ਸਾਰਾ ਕੁਝ ਹੋਣ ਤੋਂ ਬਾਅਦ ਮੰਨਿਆ ਵੀ ਜੋ ਕੁਦਰਤ ਨੇ ਬਣਾਇਆ ਉਹਦੇ ਨਾਲ ਛੇੜਛਾੜ ਨਹੀਂ ਹੋਣੀ ਚਾਹੀਦੀ। ਤੇ ਦੂਜੀ ਗੱਲ, ਤੁਹਾਨੂੰ ਤੁਹਾਡੇ ਘਰਦਿਆਂ ਤੋਂ ਵੱਧ ਕੇ ਕੋਈ ਇਸ ਜੱਗ ਜਹਾਨ 'ਚ ਦੂਜਾ ਬੰਦਾ ਪਿਆਰ ਕਰ ਨਹੀਂ ਸਕਦਾ। ਬੇਸ਼ੱਕ ਉਹ ਕੋਈ ਵੀ ਹੈ, ਤੁਹਾਡੇ ਨਾਲ ਦਾ ਜੰਮਿਆ ਵੀ ਨਹੀਂ ਕਰਦਾ, ਠੀਕ ਹੈ, ਤੁਹਾਡੇ ਨਾਲ ਜਿਹੜਾ ਤੁਹਾਨੂੰ ਵਾਅਦੇ ਕਰਦਾ ਵੀ ਮੈਂ ਤੇਰੇ ਵਾਸਤੇ ਆਹ ਕਰ ਦੂੰ, ਉਹ ਕਰ ਦੂੰ, ਉਹ ਵੀ ਨਹੀਂ ਕਰਦਾ। ਸਿਰਫ ਤੁਹਾਡੇ ਨਾਲ ਤੁਹਾਡਾ ਮਾਂ ਪਿਓ ਖੜਦਾ। ਜਿੱਥੇ ਹੁਣ ਮੈਨੂੰ ਇੰਨਾ ਤਾਂ ਪਤਾ ਹੈ ਵੀ ਬੇਸ਼ੱਕ ਮੇਰੇ ਨਾਲ ਆਹ ਕੁਝ ਹੋ ਗਿਆ, ਪਰ ਜੇ ਮੈਂ ਅੱਜ ਵੀ ਘਰੇ ਜਾਵਾਂ, ਬੇਸ਼ੱਕ ਘਰ ਦੇ ਗੁੱਸੇ ਹੋਣਗੇ, ਪਰ ਮੈਨੂੰ ਅਪਣਾ ਲੈਣਗੇ, ਕਿਉਂਕਿ ਮੈਂ ਉਹਨਾਂ ਦੇ ਢਿੱਡ ਦੀ ਅੱਗ ਆ, ਹਨਾ।
ਦੇਖੋ, ਤੁਸੀਂ ਇਹ ਗੱਲਾਂ ਸੋਚਣ ਲਈ ਮਜਬੂਰ ਹੋਣਗੀਆਂ। ਬਹੁਤਾਤ ਗਿਣਤੀ ਦੇ ਵਿੱਚ ਮਾਮਲੇ ਇਹ ਵੱਧਦੇ ਜਾ ਰਹੇ ਨੇ ਸਾਡੇ ਦੇਸ਼ ਦੇ ਵਿੱਚ। ਕੁੜੀਆਂ ਕੁੜੀਆਂ ਦੇ ਨਾਲ ਵਿਆਹ ਕਰਾਉਣ ਨੂੰ ਤਿਆਰ, ਮੁੰਡੇ ਮੁੰਡਿਆਂ ਦੇ ਨਾਲ ਵਿਆਹ ਕਰਾਉਣ ਨੂੰ। ਆਖਰਕਾਰ ਕਾਨੂੰਨ ਵੀ ਇਹਨਾਂ ਚੀਜ਼ਾਂ ਨੂੰ ਮਾਨਤਾ ਦੇ ਚੁੱਕਿਆ। ਕੀ ਇਹ ਸਹੀ ਹੈ? ਕੀ ਇਹ ਸਹੀ ਹੈ? ਜੇ ਤਾਂ ਅਸੀਂ ਕਲਚਰ ਤੇ ਖੜੇ ਹਾਂ, ਸੱਭਿਆਚਾਰ ਤੇ ਖੜੇ ਹਾਂ, ਸਾਡੀ ਉਹ ਕੁਦਰਤ ਦੇ ਨਿਯਮ ਤੇ ਖੜੇ ਹਾਂ, ਤੇ ਇਹ ਫੈਸਲਾ ਦੇਣ ਵਾਲੇ ਕਾਨੂੰਨ ਨੂੰ ਵੀ ਚਾਹੀਦਾ ਕਿ ਇਹਨਾਂ ਤੇ ਇੱਕ ਕਾਰਵਾਈ ਹੋਵੇ। ਠੀਕ ਹੈ, ਚਲੋ ਇੱਕ ਤੇ ਕੁਦਰਤੀ ਤੌਰ ਤੇ ਵੇਖੋ, ਆਪਾਂ ਇੱਕ ਗੱਲ ਕਹਿੰਦੇ ਆ ਕਿ ਬੰਦਾ ਤੇ ਬੁੜੀ ਪਰਮਾਤਮਾ ਨੇ ਬਣਾਇਆ, ਉੱਥੇ ਤੀਜਾ ਮਹੰਤ ਜਿਹਨੂੰ ਅਸੀਂ ਖੁਸਰਾ ਸ਼ਬਦ ਬੋਲ ਦਿੰਦੇ ਆ, ਉਹ ਵੀ ਉਹ ਪਰਮਾਤਮਾ ਨੇ ਬਣਾਇਆ। ਠੀਕ ਆ, ਉਹਨੇ ਬਣਾਇਆ, ਕਿਉਂਕਿ ਆਪਾਂ ਆਮ ਹੀ ਇਹ ਸ਼ਬਦ ਕਈ ਵਾਰੀ ਬੋਲ ਦਿੰਦੇ ਹੁੰਦੇ ਆ ਵੀ ਨਾ ਇਹ ਬੰਦਾ ਨਾ ਇਹ ਬੁੜੀ ਆ, ਪਤਾ ਨਹੀਂ ਕੀ ਆ। ਕਿਉਂਕਿ ਇਹ ਸ਼ਬਦ ਵੇਖੋ, ਇੱਕ ਤੀਜੀ ਮੈਂ ਕਹਿੰਦਾ ਨਾ ਵੀ ਢਾਈ ਪ੍ਰਜਾਤੀਆਂ ਮਨੁੱਖੀ ਵਾਲੇ ਕੰਮ 'ਚ ਵੇਖ, ਸਰੀਰ ਉਹਦਾ ਹੈਗਾ ਜਿਹੜਾ ਬਿਲਕੁਲ ਫੇਸ ਤੇ ਦਾੜੀ ਆਉਂਦੀ ਹੈ ਮਹੰਤਾਂ ਦੇ, ਪਰ ਉਦਾਂ ਸਰੀਰ ਲੜਕੀ ਵਾਲਾ, ਠੀਕ ਆ, ਅੱਧਾ ਬੰਦੇ ਦਾ ਅੱਧਾ ਬੁੜੀ ਦਾ। ਪਰ ਜਿਹੜੇ ਆਹ ਲੋਕ ਸਾਡੇ ਕੁੜੀਆਂ ਮੁੰਡੇ ਇਸ ਰਸਤਿਆਂ ਤੇ ਪੈ ਗਏ, ਇਹਨਾਂ ਦਾ ਜ਼ਿੰਮੇਵਾਰ ਕੌਣ ਆ? ਇਹ ਕਿਹਨੇ ਪਾਏ? ਕੀ ਇਹ ਬਸ ਇੱਕ ਆ ਮੋਬਾਈਲਾਂ ਵਾਲੀਆਂ ਚੀਜ਼ਾਂ ਨੇ, ਦੋ ਘੜੀਆਂ ਦੇ ਪਿਆਰ ਨੇ? ਹੁਣ ਇਹ ਗੱਲ ਉਹ ਮੁੰਨਾ ਜਿਹੜਾ ਮੁੰਨੀ ਬਣੀ ਆ, ਉਹ ਕਹਿੰਦਾ ਕਿ ਮੇਰਾ ਮਾਂ ਪਿਓ ਅਪਣਾ ਲੂਗਾ, ਅਪਣਾਉਣਾ ਹੀ ਪੈਣਾ, ਕਿਉਂਕਿ ਇਸ ਨੂੰ ਸਮਾਜ 'ਚ ਕਿਸੇ ਨੇ ਨਹੀਂ ਅਪਣਾਉਣਾ। ਪਰ ਉਹਦੇ ਮਾਂ ਪਿਓ ਦੀ ਕੀ ਗਲਤੀ, ਜਿਹਨੇ ਇਹ ਸੁਪਨੇ ਲੱਖਾਂ ਸਜੋਏ ਹੋਣੇ ਆ ਵੀ ਅਸੀਂ ਆਪਦਾ ਪੁੱਤ ਵਿਆਹਾਵਾਂਗੇ, ਘਰ ਦੇ ਵਿੱਚ ਨੂੰਹ ਲਿਆਵਾਂਗੇ, ਅਸੀਂ ਬੁਢਾਪੇ 'ਚ ਬੈਠ ਕੇ ਰੋਟੀ ਖਾਵਾਂਗੇ। ਪਰ ਕੀ ਤਾਰੇ ਤੇ ਮੁੰਨੇ ਦੇ ਵੱਲੋਂ ਆ ਕੀਤਾ ਹੋਇਆ ਘਟੀਆ ਕਰਮ ਸਾਡੇ ਸਮਾਜ ਨੂੰ ਕੀ ਦੇਣ ਹੈ ਜੀ, ਕੀ ਦੇਣਾ ਤੁਸੀਂ ਦੱਸੋ? ਕਿਉਂਕਿ ਇਹ ਚੀਜ਼ਾਂ ਸਾਨੂੰ ਸੋਚਣੀਆਂ ਪੈਣੀਆਂ, ਸਾਨੂੰ ਜਾਣਨੀਆਂ ਪੈਣੀਆਂ। ਕਿੰਨਾ ਚਿਰ ਜਿਹੜਾ ਹੈਗਾ ਅਸੀਂ ਇਹਨਾਂ ਚੀਜ਼ਾਂ ਦੇ ਪਿੱਛੇ ਲੜਦੇ ਰਵਾਂਗੇ? ਠੀਕ ਆ, ਅਸੀਂ ਮਲੂਕਾ ਟੀਵੀ ਕੋਸ਼ਿਸ਼ ਕਰਦਾ ਹਰ ਵਾਰ ਤੁਹਾਨੂੰ ਇੱਕ ਮੈਸੇਜ ਦੇ ਸਕੀਏ, ਹਕੀਕਤ ਵਿਖਾ ਸਕੀਏ। ਬਹੁਤ ਵਾਰੀ ਚੈਨਲਾਂ ਦੇ ਉੱਪਰ ਇਹ ਰੌਲੇ ਪਏ ਨੇ ਕਿ ਮੁੰਡਾ ਕੁੜੀ ਬਣ ਗਿਆ, ਕੁੜੀ ਮੁੰਡਾ ਬਣ ਗਿਆ, ਪਰ ਆਖਰਕਾਰ ਪਿਆਰ ਦੀ ਉਹ ਦਾਸਤਾਨ ਸਿਰੇ ਨਹੀਂ ਚੜ੍ਹੀ। ਉਹ ਵਿਆਹ ਦੇ ਲਈ ਰਾਜੀ ਨਹੀਂ ਹੋਇਆ, ਕੱਲਿਆਂ ਕਹਿ ਰਿਆਂ ਜ਼ਿੰਦਗੀ ਆ ਜਿਹੜੀ ਉਹ ਬਰਬਾਦ ਹੋ ਗਈ। ਪਿੱਛੇ ਜੇ ਆਪਾਂ ਵੇਖਿਆ, ਇੱਕ ਸਾਊਦੀ ਅਰਬ ਤੋਂ ਕੁੜੀ ਪੰਜਾਬੀ ਮੁੰਡੇ ਲਈ ਇੱਥੇ ਆਈ, ਆਤਮ ਹੱਤਿਆ ਕਰਨ ਤੋਂ ਪਹਿਲਾਂ ਉਹਨੇ ਇੰਟਰਵਿਊ ਵੀ ਦਿੱਤੀ। ਇਹ ਜਿਹੜੀਆਂ ਗੱਲਾਂ ਹੁੰਦੀਆਂ ਕੁਝ ਸਮੇਂ ਲਈ ਚੰਗੀਆਂ ਲੱਗਦੀਆਂ, ਪਰ ਇਹ ਲੰਮੀ ਜ਼ਿੰਦਗੀ ਦੇ ਫੈਸਲੇ ਨਹੀਂ ਹੁੰਦੇ, ਇਹ ਪਲ ਦੋ ਪਲ ਦੇ ਫੈਸਲੇ ਹੁੰਦੇ ਨੇ। ਕਿਉਂਕਿ ਮੈਂ ਕਹਿੰਦਾ ਬੇਸ਼ੱਕ ਵਿਸ਼ਵਾਸ ਕਰੋ, ਪਰ ਇੰਨਾ ਵੀ ਵਿਸ਼ਵਾਸ ਨਾ ਕਰੋ। ਅੱਜ ਕੱਲ੍ਹ ਲੋੜ ਤੋਂ ਜ਼ਿਆਦਾ ਕੀਤਾ ਵਿਸ਼ਵਾਸ ਤੁਹਾਡੀ ਜ਼ਿੰਦਗੀ ਦੀ ਤਬਾਹੀ ਹੈ, ਤੁਹਾਡੀ ਜ਼ਿੰਦਗੀ ਦੀ ਬਰਬਾਦੀ ਆ। ਤੇ ਉਹੀ ਬਰਬਾਦੀ ਮੁੰਨੇ ਦੇ ਨਾਲ ਤਾਰੇ ਨੇ ਕੀਤੀ, ਉਹੀ ਦਾਸਤਾਨ ਤੁਹਾਡੇ ਸਾਹਮਣੇ ਖੁੱਲ੍ਹ ਕੇ ਆਈ ਆ। ਤੇ ਇਹੀ ਮੈਸੇਜ ਸੀ ਸਾਡਾ ਮਲੂਕਾ ਟੀਮ ਦਾ। ਜੇ ਤੁਹਾਨੂੰ ਚੰਗਾ ਲੱਗਿਆ ਤੇ ਜਰੂਰ ਸ਼ੇਅਰ ਕਰਿਓ। ਨਵੀਆਂ ਵੀਡੀਓ, ਨਵੇਂ ਮੈਸੇਜ ਲੈ ਕੇ ਤੁਹਾਡੇ ਤੱਕ ਆਉਂਦੇ ਰਵਾਂਗੇ। ਜੁੜੇ ਰਹੋ ਮੇਰੇ ਨਾਲ, ਜਸਕਰਨ ਸਿੰਘ ਮਲੂਕਾ। ਧੰਨਵਾਦ ਜੀ।